ਪੰਜਾਬ ਨੂੰ ਕਿਉਂ ਨਹੀਂ ਪਿਆਰ ਕਰਦੇ ਤੁਹਾਡੇ Narendra Modi?
ਕਰਦੇ ਨੇ।
ਕੌਣ ਕਹਿੰਦਾ?
ਕੌਣ ਨਹੀਂ ਕਹਿੰਦਾ?
ਮੈਂ ਕਹਿੰਦਾ ਜੀ।
ਪੰਜਾਬ ਲਈ ਦੇਖੋ, ਅਸੀਂ ਬੜੀਆਂ ਪਾਲਿਸੀਜ਼ ਲਿਆਂਦੀਆਂ, ਭਗਵੰਤ ਮਾਨ ਸਾਹਿਬ ਉਹਨਾਂ ਨੇ ਸਾਰਾ ਕੁਝ ਤੇ ਐਡ ਤੇ ਅਡਾਤਾ, ਅਸੀਂ ਕਿੱਥੋਂ ਦੇਈਏ ਹੋਰ ਪੈਸੇ? ਸਾਡਾ ਹਰ ਪਿੰਡ ਦੇ ਵਿੱਚ ਵਰਕਰ ਹੈ।
ਝੰਡਾ ਬੈਨਰ ਪਹੁੰਚਣ ਦੇ ਨਾਲ ਪਾਰਟੀ ਦੀ ਸਟੇਬਿਲਿਟੀ ਤੇ ਨਹੀਂ ਖੜੀ ਹੁੰਦੀ। ਪੰਜਾਬ ਦੇ ਵਿੱਚ ਭਾਜਪਾ ਦਾ ਕੀ ਫਿਊਚਰ ਦੇ?
ਸਰਕਾਰ ਬਣਾ ਰਹੇ ਆ ਜੀ ਸਤਾਈ ਚ।
ਅਕਾਲੀ ਦਲ ਦੇ ਨਾਲ?
ਨਹੀਂ, ਵੱਖਰੀ ਬਣਾ ਰਹੇ ਆ।
ਨਹੀਂ, ਪੰਜਾਬ ਵਾਸਤੇ ਪ੍ਰਧਾਨ ਮੰਤਰੀ ਜੀ ਛੇ ਮਹੀਨੇ ਬਾਅਦ ਆਉਂਦੇ, ਗੁਰਦੁਆਰੇ ਮੱਥਾ ਟੇਕਦੇ, ਕਹਿੰਦੇ ਪੰਜਾਬ ਮੇਰੀ ਰੂਹ 'ਚ ਹੈ, ਬਸ ਖਤਮ ਕਰ
ਭਗਵੰਤ ਮਾਨ ਸਾਹਿਬ ਤਾਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ।
ਜੀ।
ਕੇਂਦਰ ਤੇ ਇਲਜ਼ਾਮ ਲਾਉਣ ਦਾ ਵੀ ਜੇ ਉਹਨਾਂ ਨੂੰ ਪੁੱਛ ਲਈਏ ਵੀ ਭਾਈ ਸਾਹਿਬ ਐਮ ਐਸ ਪੀ, ਉਹ ਕਹਿਣਗੇ ਕੇਂਦਰ ਨੇ ਦੇਣੀ।
ਹੂੰ
ਜੇ ਦਰਿਆਵਾਂ ਦੇ ਮੁੱਦੇ ਦੀ ਗੱਲ ਕਰ ਲਈਏ, ਕੇਂਦਰ ਨੇ ਦੇਣੇ। ਧਰਨੇ ਕਿਉਂ ਲੱਗ ਰਹੇ? ਕੇਂਦਰ ਨੇ ਕਰਨੇ।
ਹੂੰ
ਜੇ ਕਰਨਾ ਹੀ ਕੇਂਦਰ ਨੇ ਤੇ ਫਿਰ ਛੱਡੋ ਸਰਕਾਰ, ਛੱਡੋ ਕੁਰਸੀ। ਉਦੋਂ ਤਾਂ ਤੁਹਾਡੀ ਜਿਹੜੀ ਮੰਤਰੀ ਅਨਮੋਲ ਗਗਨ ਮਾਨ ਚੁਟਕੀਆਂ ਵਜਾਉਂਦੀ ਸੀ ਵੀ ਪੰਜਾਂ ਮਿੰਟਾਂ 'ਚ ਐਮ ਐਸ ਪੀ ਦੇ ਦਿਆਂਗੇ, ਦਿਓ ਫਿਰ ਕਿਸਾਨਾਂ ਨੂੰ। ਜੇ ਅਸੀਂ ਬਦਲਾਅ ਦੀ ਗੱਲ ਕਰਦੇ ਹਾਂ, ਲੋਕ ਸਾਡੇ ਵੱਲ ਪਿੱਛੇ ਹੋ ਕੇ ਵੇਖਦੇ ਆ ਵੀ ਭਾਈ ਇਹ ਕੇਜਰੀਵਾਲ ਤੇ ਨਹੀਂ ਆ, ਕੇਜਰੀਵਾਲ ਤੇ ਨਹੀਂ ਆ ਗਿਆ। ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨਾਲ ਐਡਾ ਵੱਡਾ ਧੋਖਾ ਕੀਤਾ ਹੈ।
ਪਝੱਤਰਾਂ ਸਾਲਾਂ 'ਚ ਨਹੀਂ ਹੋਇਆ, ਅਸੀਂ ਪਿਛਲੇ ਤਿੰਨਾਂ ਸਾਲਾਂ 'ਚ ਕਰਕੇ ਦਿਖਾਇਆ।
ਵਾਕਿਆ ਜੀ ਨਹੀਂ ਹੋਇਆ, ਜੋ ਨਹੀਂ ਹੋਇਆ ਨਾ ਉਹਨਾਂ ਨੇ ਕਰਤਾ। ਪਿੰਡਾਂ ਦਾ ਹਾਲ ਵੇਖੋ, ਨਸ਼ੇ ਦੀ ਗੱਲ ਕਰ ਲਈਏ ਤੇ ਨਸ਼ੇ ਦਾ ਅੱਜ ਵੀ ਬੁਰਾ ਹਾਲ ਆ।
ਹੂੰ
ਡੈਡਲਾਈਨ ਦਿੱਤੀ ਸੀ ਇਕੱਤੀ ਮਈ, ਕੀ ਬਣਿਆ? ਕੀ ਬਣਿਆ? ਵਿਜ਼ਨ ਨਹੀਂ ਹੈਗਾ ਪੰਜਾਬ ਦੇ ਨੌਜਵਾਨਾਂ।
ਜੀ। ਰੰਗਲਾ ਪੰਜਾਬ ਹੈ ਪੰਜਾਬ।
ਨਹੀਂ, ਰੰਗਲਾ ਤੇ ਭਗਵੰਤ ਮਾਨ ਸਾਹਿਬ ਨੇ ਛੱਡਿਆ ਨਹੀਂ,
ਹੂੰ
ਨਾਂ ਦਾ ਰੰਗਲਾ ਹੈ, ਠੀਕ ਹੈ ਜੀ, ਰੰਗਲਾ ਹੈ ਤੇ ਤਦ ਕਰਕੇ ਯੂਪੀ ਤੇ ਦਿੱਲੀ ਦੇ ਲੋਕ ਆ ਕੇ ਪੰਜਾਬ ਤੇ ਰਾਜ ਕਰਨ ਲੱਗੇ ਆ।
ਹੂੰ ਕਾਰਜਕਰਤਾ ਤੋਂ ਬਿਨਾਂ ਪਾਰਟੀ ਹੈ ਤੇ ਤੁਹਾਡੇ ਵਰਗੇ ਵਰਕਰ ਦੀ ਕੀ ਵੈਲਿਊ ਹੈ ਜਿਹੜਾ ਦਰੀਆਂ ਵੀ ਲਾਉਂਦਾ, ਝੰਡੇ ਵੀ ਲਾਉਂਦਾ?
ਨਹੀਂ
ਤੁਸੀਂ ਕਿਹਾ ਮੈਂ ਪਿੰਡਾਂ 'ਚ ਘਰ ਘਰ ਦੇ ਵਿੱਚ ਝੰਡੇ ਲਵਾਏ, ਤੁਸੀਂ ਲਵਾਏ ਨਾ?
ਜੀ, ਬਿਲਕੁਲ ਮੰਨਦੇ ਆ।
ਠੀਕ ਹੈ, ਲਵਾਏ, ਮੰਨਦੇ ਹੋ? ਤਾਂ ਫਿਰ ਤੁਹਾਡੀ ਵੈਲਿਊ ਕੋਈ ਨਹੀਂ।
ਤੁਸੀਂ ਦੇਖੋਗੇ ਕਿ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਨਾਲ ਯੂਥ ਨੂੰ ਵੱਧ ਤੋਂ ਵੱਧ ਟਿਕਟਾਂ ਵੀ ਦੇਗੀ ਤੇ ਜਿਤਾਏਗੀ ਵੀ। ਮੈਨੂੰ ਪੂਰਨ ਉਮੀਦ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਤੇ।
ਕਿਰਦਾਰ ਦੇ ਇਸ ਖਾਸ ਪੋਡਕਾਸਟ 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਅਸੀਂ ਪੋਡਕਾਸਟ ਉਸ ਸ਼ਖਸ ਦਾ ਕਰ ਰਹੇ ਹਾਂ ਜਿਹੜੇ ਕਿ ਕਾਰਜਕਰਤਾ ਨੇ। ਅਕਸਰ ਲੀਡਰਾਂ ਦੇ ਸਾਰੇ ਪੋਡਕਾਸਟ ਕਰਦੇ ਨੇ, ਪਰ ਇੱਕ ਲੀਡਰ ਦੇ ਪਿੱਛੇ ਜਿਹੜੀ ਮਿਹਨਤ ਲਾਉਂਦਾ ਉਹ ਇੱਕ ਕਾਰਜਕਰਤਾ ਲਾਉਂਦਾ। ਪਰ ਅਫਸੋਸ ਸਾਡੇ ਦੇਸ਼ ਦੇ ਵਿੱਚ ਸਿਰਫ ਲੀਡਰ ਨੂੰ ਹੀ ਮਹੱਤਵਤਾ ਦਿੱਤੀ ਜਾਂਦੀ ਹੈ, ਕਾਰਜਕਰਤਾ ਦੀ ਕੋਈ ਵੀ ਵੈਲਿਊ ਨਹੀਂ ਹੁੰਦੀ। ਪਰ ਸਾਰੇ ਲੀਡਰ ਸਟੇਜਾਂ ਤੇ ਖੜ੍ਹ ਕੇ ਕਾਰਜਕਰਤਾ ਦੀ ਗੱਲ ਕਰਦੇ ਨੇ। ਤੇ ਅੱਜ ਅਸੀਂ ਪੋਡਕਾਸਟ ਇੱਕ ਭਾਜਪਾ ਦੇ ਯੂਥ ਆਗੂ ਨਾਲ ਕਰਨ ਜਾ ਰਹੇ ਹਾਂ ਜੋ ਕਿ ਪਾਰਟੀ ਦੇ ਸਕੱਤਰ ਨੇ। ਤਾਂ ਉਹਨਾਂ ਨਾਲ ਅਸੀਂ ਅਸੀਂ ਗੱਲਬਾਤ ਕਰਾਂਗੇ। ਕੁਲਬੀਰ ਸਿੰਘ ਸਾਡੇ ਅੱਜ ਖਾਸ ਪੋਡਕਾਸਟ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਨੂੰ ਕਿ ਤੁਸੀਂ ਆਸ਼ੂ ਅੰਬਾ ਦੇ ਨਾਮ ਤੋਂ ਵੀ ਜਾਣਦੇ ਹੋ। ਤਾਂ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਹਾਲ ਚਾਲ ਜੀ?
ਪਹਿਲਾਂ ਤਾਂ ਸੁਖ ਜੀ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ।
ਜੀ।
ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ ਕਿ ਤੁਸੀਂ ਮੇਰੇ ਵਰਗੇ ਛੋਟੇ ਜਿਹੇ ਕਾਰਜਕਰਤਾ ਨੂੰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਾਰਜਕਰਤਾ ਅੱਜ ਪੋਡਕਾਸਟ ਕਰਨਗੇ, ਤੇ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ।
ਅੱਛਾ, ਕਾਰਜਕਰਤਾ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਪਰ ਕਾਰਜਕਰਤਾ ਦੀ ਵੈਲਿਊ ਨਹੀਂ ਹੁੰਦੀ, ਇਹਦੇ ਬਾਰੇ ਕੀ ਕਹੋ?
ਨਹੀਂ, ਭਾਰਤੀ ਜਨਤਾ ਪਾਰਟੀ 'ਚ ਕਾਰਜਕਰਤਾ ਦੀ ਵੈਲਿਊ ਹੈ, ਇਹ ਸਿੱਧ ਕਰਤਾ ਪਾਰਟੀ ਨੇ।
ਹੂੰ
ਜਿਹੜੀ ਜਿਮਨੀ ਚੋਣ ਲੁਧਿਆਣਾ ਚੱਲ ਰਹੀ ਹੈ, ਇੱਕ ਵਰਕਰ ਨੂੰ ਟਿਕਟ ਦੇ ਕੇ ਭਾਰਤੀ ਜਨਤਾ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ। ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਕਾਰਜਕਰਤਾ ਦਾ ਪੂਰਾ ਮੁੱਲ ਪਾਉਂਦੀ ਹੈ।
ਹੂੰ ਅੱਛਾ, ਦੂਸਰੀ ਗੱਲ, ਤੁਸੀਂ ਕਹਿੰਦੇ ਹੋ ਯੂਥ ਤੋਂ ਤੁਸੀਂ ਰਿਪਰੈਜ਼ੈਂਟ ਕਰਦੇ ਹੋ।
ਜੀ।
ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਕਿਹਾ ਜਾਂਦਾ ਯੁਵਾਓਂ ਕੇ ਲਈ ਹਮ ਇਹ ਕਰੇਂਗੇ, ਹਰ ਸਟੇਟ ਦੇ ਵਿੱਚ ਹਰ ਲੀਡਰ ਇੱਕ ਗੱਲ ਕਹਿੰਦਾ, ਪਰ ਜਦੋਂ ਯੂਥ ਨੂੰ ਟਿਕਟਾਂ ਦੇਣ ਦੀ ਵਾਰੀ ਆਉਂਦੀ, ਸਭ ਤੋਂ ਘੱਟ ਟਿਕਟਾਂ ਯੂਥ ਨੂੰ ਮਿਲਦੀਆਂ, ਇਹਦੇ ਬਾਰੇ ਕੀ ਕਹੋ?
ਹੋਰਨਾਂ ਪਾਰਟੀਆਂ ਦੇ ਵਿੱਚ ਹੋ ਸਕਦਾ ਕਿ ਇਹ ਧਾਰਨਾ ਹੋਵੇ, ਪਰ ਸਾਡੀ ਪਾਰਟੀ ਸਰਵੇ ਬੇਸਡ ਪਾਰਟੀ ਹੈ, ਵਰਕਰਾਂ ਦੀ ਪਾਰਟੀ ਹੈ।
ਹੂੰ ਹੂੰ ਜੀ।
ਯੂਥ ਨੂੰ ਤੁਸੀਂ ਦੇਖਿਓ, ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਨਾਲ ਯੂਥ ਨੂੰ ਵੱਧ ਤੋਂ ਵੱਧ ਟਿਕਟਾਂ ਵੀ ਦੇਗੀ ਤੇ ਜਿਤਾਏਗੀ ਵੀ। ਮੈਨੂੰ ਪੂਰਨ ਉਮੀਦ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਤੇ, ਕਿਉਂਕਿ ਉਹ ਹਮੇਸ਼ਾ ਯੁਵਾਵਾਂ ਦੀ ਗੱਲ ਕਰਦੇ ਨੇ।
ਜੀ, ਗੱਲ ਹੀ ਗੱਲ ਮੈਂ ਉਹੀ ਕਿਹਾ, ਗੱਲ ਕਰਦੇ ਨੇ, ਟਿਕਟਾਂ ਦੇਣ ਵੇਲੇ ਤਰਸ ਦੇ ਆਧਾਰ ਤੇ ਟਿਕਟਾਂ ਮਿਲਦੀਆਂ ਯੂਥ ਵਾਲਿਆਂ ਨੂੰ।
ਨਹੀਂ, ਤੁਸੀਂ ਦੇਖੋ ਕਿੱਥੋਂ ਜੀ, ਮੈਂ ਮੈਨੂੰ ਤਾਂ ਲੱਗਦਾ ਨਹੀਂ ਜਿੱਥੇ ਜਿੱਥੇ ਸਾਡੀ ਸਰਕਾਰ ਹੈ, ਹਰਿਆਣਾ ਦੇ ਵਿੱਚ ਸਾਡੇ ਨਾਲ ਯੂਥ ਦੇ ਨੈਸ਼ਨਲ ਦੇ ਸੈਕਟਰੀ ਨੇ ਗੌਰਵ ਜੀ, ਉਹ ਅੱਜ ਹਰਿਆਣਾ ਸਰਕਾਰ ਦੇ ਵਿੱਚ ਮੰਤਰੀ ਨੇ, ਇੱਕ ਯੁਵਾ ਨੇ, ਚੌਂਤੀਆਂ ਸਾਲਾਂ ਦੀ ਉਹਨਾਂ ਦੀ ਉਮਰ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਜੇ ਗੱਲ ਕਰੀਏ ਗੁਜਰਾਤ ਦੇ ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਉਹ ਵੀ ਯੂਥ ਆਗੂ ਰਹੇ ਨੇ ਤੇ ਯੂਥ ਦੇ ਯੂਥ ਨੂੰ ਰੀਪ੍ਰਜ਼ੈਂਟ ਕਰ ਰਹੇ ਨੇ।
ਪੰਜਾਬ ਦੇ ਵਿੱਚ ਭਾਜਪਾ ਦਾ ਕੀ ਫਿਊਚਰ ਵੇਖਦੇ ਹੋ?
ਸਰਕਾਰ ਬਣਾ ਰਹੇ ਆ ਜੀ ਸਤਾਈ 'ਚ।
ਅਕਾਲੀ ਦਲ ਦੇ ਨਾਲ?
ਨਹੀਂ, ਵੱਖਰੀ ਬਣਾ ਰਹੇ ਆ ਜੀ।
ਕਿਵੇਂ?
ਇਹ ਤਾਂ ਗੱਠਜੋੜ ਦੀ ਜਿਹੜੀ ਗੱਲ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਗਰਭ ਦੇ ਗ੍ਰਹਿ ਦੇ ਵਿੱਚ ਗੱਲਾਂ ਨੇ ਇਹ ਸਾਰੀਆਂ, ਕੀ ਹੋਣਾ ਹੈ ਕੀ ਨਹੀਂ, ਪਰ ਭਾਰਤੀ ਜਨਤਾ ਪਾਰਟੀ ਪੂਰਨ ਤੌਰ ਤੇ ਇਕੱਲਿਆਂ ਸਰਕਾਰ ਬਣਾ ਰਹੀ ਹੈ ਸਤਾਈ ਦੇ ਵਿੱਚ।
ਹੂੰ। ਪਰ ਜਿਸ ਤਰੀਕੇ ਨਾਲ ਵੱਡੇ ਆਗੂ ਤੁਹਾਡੇ ਕਹਿ ਰਹੇ ਨੇ ਕਿ ਅਕਾਲੀ ਭਾਜਪਾ ਗਠਬੰਧਨ ਤੋਂ ਬਿਨਾਂ ਸੰਭਵ ਨਹੀਂ ਹੈ, ਕਿਉਂਕਿ ਭਾਜਪਾ ਦਾ ਜਿਹੜਾ ਆਧਾਰ ਹੈ ਉਹ ਸ਼ਹਿਰੀ ਖੇਤਰ 'ਚ ਹੈ ਤੇ ਅਕਾਲੀ ਦਲ ਦਾ ਆਧਾਰ ਪੇਂਡੂ ਖੇਤਰ 'ਚ ਹੈ।
ਇਹ ਪਹਿਲਾਂ ਸੀਗਾ, ਅਸੀਂ ਵੀ ਮੰਨਦੇ ਹਾਂ ਕਿ ਸਾਡਾ ਜਿਹੜਾ ਮੁੱਖ ਆਧਾਰ ਹੈ ਉਹ ਸ਼ਹਿਰਾਂ ਦੇ ਵਿੱਚ ਸੀਗਾ, ਕਿਉਂਕਿ ਅਸੀਂ ਅੱਜ ਤੱਕ ਉਣੱਤੀਆਂ ਬਾਈ ਸੀਟਾਂ ਤੇ ਉਣੱਤੀਆਂ ਸੀਟਾਂ ਤੇ ਲੜਦੇ ਰਹੇ ਹਾਂ, ਅਕਾਲੀ ਦਲ ਨਾਲ ਅਲਾਇੰਸ ਦੇ ਵਿੱਚ ਲੜਦੇ ਰਹੇ ਹਾਂ।
ਹੂੰ ਜੀ।
ਪਰ ਅੱਜ ਤੁਸੀਂ ਦੇਖੋ, ਸਾਡਾ ਬਾਬਾ ਬਕਾਲਾ ਹਲਕੇ ਦੀ ਗੱਲ ਕਰੀਏ, ਵਿਧਾਨ ਸਭਾ ਬਾਬਾ ਬਕਾਲਾ ਅੰਮ੍ਰਿਤਸਰ ਤੋਂ ਕਰੀਬ ਚਾਲੀ ਕਿਲੋਮੀਟਰ ਦੂਰ ਹੈ, ਪਰ ਅੱਜ ਉੱਥੇ ਪ੍ਰੋਪਰ ਆਧਾਰ ਹੈ ਸਾਡਾ।
ਹੂੰ ਹੂੰ ਜੀ।
ਹਰ ਪਿੰਡ ਦੇ ਵਿੱਚ ਝੰਡਾ ਡੰਡਾ ਬੈਨਰ ਪਹੁੰਚ ਗਿਆ ਹੋਇਆ ਹੈ, ਸਾਡਾ ਹਰ ਪਿੰਡ ਦੇ ਵਿੱਚ ਵਰਕਰ ਹੈ।
ਹੂੰ ਝੰਡਾ ਬੈਨਰ ਪਹੁੰਚਣ ਦੇ ਨਾਲ ਪਾਰਟੀ ਦੀ ਸਟੇਬਿਲਿਟੀ ਤੇ ਨਹੀਂ ਖੜੀ ਹੁੰਦੀ।
ਨਹੀਂ, ਜੇ ਤੁਸੀਂ ਦੇਖੋ ਵੀ ਅਸੀਂ ਵੱਖ ਹੋਏ ਹਾਂ ਦੋ ਹਜ਼ਾਰ ਉੱਨੀ ਦੇ ਵਿੱਚ, ਉੱਨੀ ਵੀਹ ਦੇ ਵਿੱਚ, ਜਦੋਂ ਕਿਸਾਨੀ ਦਾ ਧਰਨਾ ਆਇਆ, ਅੰਦੋਲਨ ਆਇਆ, ਤਾਂ ਉਦੋਂ ਅਸੀਂ ਵੱਖ ਹੋਏ ਹਾਂ।
ਹੂੰ ਅੰਦੋਲਨ ਜੀ, ਹੂੰ
ਸਾਨੂੰ ਪੰਜ ਸਾਲ ਲੱਗੇ ਆ, ਅਸੀਂ ਆਪਣੀ ਪਹਿਚਾਣ ਤਾਂ ਹਰ ਪਿੰਡ ਦੇ ਵਿੱਚ ਪਹੁੰਚਾ ਲਈ ਆ। ਪਰ ਸਤਾਈ ਦੇ ਵਿੱਚ ਤੁਸੀਂ ਦੇਖਿਓ ਕਿਸ ਤਰ੍ਹਾਂ ਲੋਕ ਹਾਲਾਤ ਬਦਲਣਗੇ, ਹਾਲਾਤ ਬਦਲਦੇ ਨਾਲ ਹੀ ਲੋਕਾਂ ਦਾ ਕਿਸ ਤਰ੍ਹਾਂ ਝੁਕਾਵ ਜਿਹੜਾ ਵਾ ਉਹ ਭਾਰਤੀ ਜਨਤਾ ਪਾਰਟੀ ਵੱਲ ਹੋਏਗਾ।
ਹੂੰ
ਕੇਂਦਰ ਦੀਆਂ ਇਹ ਸਕੀਮਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਆ। ਹੁਣ ਸਾਡੇ ਕੈਂਪ ਚੱਲ ਰਹੇ ਨੇ ਪਿੰਡ ਪਿੰਡਾਂ ਦੇ ਵਿੱਚ।
ਨਹੀਂ, ਪਰ ਸਵਾਲ ਹੈ ਕਿ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ, ਤੁਹਾਡੀ ਪਾਰਟੀ 'ਚ ਇੱਕ ਪਰੰਪਰਾ ਹੈ ਕਿ ਹਮੇਸ਼ਾ ਇੱਕ ਨਾ ਪੈਰਾਸ਼ੂਟ ਲਿਆ ਕੇ ਲਾ ਦਿੱਤਾ ਜਾਂਦਾ, ਵਰਕਰ ਭਾਵੇਂ ਸਾਰੀ ਜ਼ਿੰਦਗੀ ਮਿਹਨਤ ਕਰਦਾ ਰਹੇ, ਬਟ ਇੱਕ ਨਾ ਪੈਰਾਸ਼ੂਟ ਲਿਆ ਕੇ ਉਹਦੇ ਉੱਤੇ ਸੁੱਟ ਦਿੱਤਾ ਜਾਂਦਾ, ਕਹਿੰਦੇ ਇਹਨੂੰ ਲੀਡਰ ਮੰਨੋ। ਇਹ ਪਾਰਟੀ ਦੀ ਧਾਰਨਾ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪਾਰਟੀ ਦੀ ਧਾਰਨਾ ਜਿਸ ਜਿਸ ਜਗ੍ਹਾ ਤੇ ਸਾਡੇ ਕੋਲ ਵਰਕਰ ਹੈ, ਪ੍ਰੋਪਰ ਸਟੇਬਲ ਹੈ, ਅਸੀਂ ਉਸ ਜਗ੍ਹਾ ਤੇ ਤਾਂ ਵਰਕਰਾਂ ਨੂੰ ਹੀ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਜਾਂਦੀਆਂ।
ਹੂੰ ਹੂੰ
ਪਰ ਜਿਸ ਜਗ੍ਹਾ ਤੇ ਸਾਡਾ ਆਧਾਰ ਨਹੀਂ ਹੈ, ਉੱਥੋਂ ਬਾਹਰੋਂ ਆਏ ਲੋਕਾਂ ਦਾ ਵੀ ਸਵਾਗਤ।
ਹੂੰ
ਦੇਖੋ, ਜੇ ਅਸੀਂ ਇੱਕ ਜੰਗ ਲੱਗੀ ਹੈ ਤੇ ਜੰਗ ਦੇ ਵਿੱਚ ਅਸੀਂ ਦੋ ਸੌ ਸਿਪਾਹੀ ਲੈ ਕੇ ਉਤਰ ਜਾਂਗੇ ਤਾਂ ਨਿਸ਼ਚਿੰਤ ਹੈ ਕਿ ਸਾਡੀ ਹਾਰ ਹੀ ਹੋਏਗੀ।
ਜੀ ਨਹੀਂ, ਪਰ ਤੁਸੀਂ ਇਹ ਗੱਲ ਦੇ ਉੱਤੇ ਸਹਿਮਤ ਹੋ ਕਿ ਜਿੱਥੇ ਕਾਰਜਕਰਤਾ ਨਹੀਂ ਹੁੰਦਾ ਤੇ ਉੱਥੇ ਜਿਹੜਾ ਬਾਹਰੋਂ ਲਿਆਇਆ ਜਾਂਦਾ ਬੰਦਾ?
ਨਹੀਂ, ਉਦੋਂ ਲੋੜ ਸੀਗੀ ਸਾਨੂੰ ਬਾਈ ਦੇ ਵਿੱਚ।
ਨਹੀਂ, ਪਰ ਹੁਣ ਵੀ ਲੋੜ ਹੈ।
ਨਹੀਂ, ਹੁਣ ਨਹੀਂ ਕਿਸੇ ਤਰੀਕੇ ਦੀ ਲੋੜ।
ਕਿਉਂ ਨਹੀਂ ਹੈ? ਤੁਹਾਡਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਕਾਂਗਰਸ ਤੋਂ ਆਇਆ ਤੁਸੀਂ ਰਵਨੀਤ ਬਿੱਟੂ ਨੂੰ ਮੰਤਰੀ ਲਾਇਆ, ਮੰਤਰੀ ਬਾਹਰੋਂ ਆਇਆ, ਠੀਕ ਹੈ, ਸਾਰੀ ਉਮਰ ਭਾਜਪਾ ਨੂੰ ਗਾਲਾਂ ਕੱਢਦੇ ਰਹੇ ਤੇ ਤੁਸੀਂ ਉਹਨੂੰ ਮੰਤਰੀ ਦੀ ਆਫਰ ਦਿੱਤੀ ਤੇ ਅੱਜ ਉਹ ਮੰਤਰੀ ਬਣ ਗਿਆ।
ਜੀ, ਜੀ ਜੀ।
ਇਹ ਤੇ ਪੂਰੇ ਪੰਜਾਬ ਹੀ ਤੁਸੀਂ ਬਾਹਰਲੇ ਬੰਦਿਆਂ ਨੂੰ ਦੇ ਦਿੱਤਾ। ਤੁਸੀਂ ਕਾਰਜਕਰਤਾ ਦੀ ਵੈਲਿਊ ਕਿਵੇਂ ਮੰਨਦੇ ਹੋ?
ਨਹੀਂ, ਕਾਰਜਕਰਤਾ ਦੀ ਵੈਲਿਊ ਸਤਾਈ ਦੇ ਵਿੱਚ ਪਏਗੀ।
ਨਹੀਂ, ਹਾਲ ਤੱਕ ਨਹੀਂ ਪਈ
ਠੀਕ ਹੈ, ਕੁਛ ਕੁਛ ਸਮੀਕਰਨ ਸੀਗੇ ਕੁਛ ਲੋਕ ਸੀਗੇ ਜਿਹੜੇ ਕੇਂਦਰ ਦਾ ਸਾਡਾ ਲੀਡਰਸ਼ਿਪ ਆ ਉਹਨੂੰ ਗੁੰਮਰਾਹ ਕਰਨ ਦੇ ਵਿੱਚ ਸਫਲ ਰਹੇ ਆ, ਉਹਨਾਂ ਨੇ ਗੁੰਮਰਾਹ ਕੀਤਾ।
ਜੀ, ਹੂੰ ਹੂੰ
ਪਰ ਤੁਸੀਂ ਦੇਖੋ ਵੀ ਹੁਣ ਯਕਦਮ ਪਾਰਟੀ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਮਣੀ ਚੋਣ ਜਿਹੜੀ ਲੁਧਿਆਣਾ ਦੀ ਹੋਈ ਹੈ, ਕਾਫੀ ਨਾਮ ਸੀਗੇ, ਬਾਹਰੋਂ ਆਏ ਲੋਕਾਂ ਦੇ ਵੀ ਨਾਮ ਸੀਗੇ, ਪਰ ਨਹੀਂ, ਪਾਰਟੀ ਨੇ ਡਿਸੀਜਨ ਲਿਆ।
ਜੀ। ਨਹੀਂ, ਪਰ ਫਿਲਹਾਲ ਤੁਸੀਂ ਪੰਜਾਬ ਪ੍ਰਧਾਨ ਦੀ ਗੱਲ ਕਰੋ, ਸੁਨੀਲ ਜਾਖੜ ਤੁਹਾਡੇ ਪ੍ਰਧਾਨ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਉਹ ਖੁਦ ਸਾਰੀ ਉਮਰ ਕਾਂਗਰਸ ਦੇ ਵਿੱਚ ਰਹਿ ਕੇ ਭਾਜਪਾ ਨੂੰ ਗਾਲਾਂ ਕੱਢਦੇ ਆਏ, ਤੁਹਾਡੀ ਪਾਰਟੀ 'ਚ ਆ ਗਏ, ਤੁਸੀਂ ਉਹਨੂੰ ਪੰਜਾਬ ਪ੍ਰਧਾਨ ਲਾਤਾ। ਕੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਐਸਾ ਲੀਡਰ ਨਹੀਂ ਸੀ ਜਿਹੜਾ ਪੰਜਾਬ ਪ੍ਰਧਾਨ ਬਣ ਸਕੇ?
ਬਹੁਤ ਲੀਡਰ ਸੀਗੇ ਸਾਡੇ ਕੋਲ।
ਤਾਂ ਫਿਰ ਕਿਉਂ ਲਾਇਆ?
ਗਲਤੀ ਹੈ, ਮੰਨਦੇ ਹਾਂ ਜੀ, ਗਲਤੀ ਹੋਈ ਹੈ ਪਾਰਟੀ ਕੋ। ਅਸੀਂ ਵੀ ਸਾਰਿਆਂ ਨੇ ਸਮਝਾਇਆ, ਉਦੋਂ ਲੋੜ ਵੀ ਸੀਗੀ ਕਿ ਕਿਸੇ ਹੋਰ ਐਂਗਲ ਤੋਂ ਦੇਖਣ ਦੀ ਪਾਰਟੀ ਨੂੰ, ਕਿ ਸ਼ਾਇਦ ਪਾਰਟੀ ਬੂਸਟ ਨਾ ਚੱਲੇ, ਕਿਉਂਕਿ ਦੇਖੋ ਜੇ ਅਸੀਂ ਰਿਸਕ ਨਹੀਂ ਲਵਾਂਗੇ ਤਾਂ ਕਿੱਦਾਂ ਅੱਗੇ ਵਧਾਂਗੇ।
ਹੂੰ ਬਿਲਕੁਲ।
ਨਵੇਂ ਲੋਕਾਂ ਨੂੰ ਜਿਹੜੇ ਸਾਡੇ ਕੋਲ ਆਏ ਨੇ ਚੱਲ ਕੇ, ਉਹਨਾਂ ਨੂੰ ਜੇ ਅਸੀਂ ਪਦ ਨਹੀਂ ਦੇਵਾਂਗੇ।
ਤਾਂ ਉਹੀ ਤਾਂ ਮੈਂ ਕਹਿ ਰਿਹਾ, ਫਿਰ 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 ਮੇਰਾ ਤੁਹਾਡੇ ਨਾਲ ਪੋਡਕਾਸਟ ਕਰਨ ਦਾ ਅੱਜ ਮਕਸਦ ਹੀ ਇਹੋ ਹੀ ਸੀ ਕਿ ਤੁਹਾਡੇ ਵਰਗੇ ਵਰਕਰ ਦੀ ਕੀ ਵੈਲਿਊ ਹੈ ਜਿਹੜਾ ਦਰੀਆਂ ਵੀ ਲਾਉਂਦਾ, ਝੰਡੇ ਵੀ ਲਾਉਂਦਾ। ਤੁਸੀਂ ਕਿਹਾ ਮੈਂ ਪਿੰਡਾਂ 'ਚ ਘਰ ਘਰ ਦੇ ਵਿੱਚ ਝੰਡੇ ਲਵਾਏ, ਤੁਸੀਂ ਲਵਾਏ ਨਾ?
ਜੀ ਬਿਲਕੁਲ ਮੰਨਦੇ ਆ।
ਠੀਕ ਹੈ, ਲਵਾਏ, ਮੰਨਦੇ ਹੋ? ਤਾਂ ਫਿਰ ਤੁਹਾਡੀ ਵੈਲਿਊ ਕੋਈ ਨਹੀਂ।
ਨਹੀਂ, ਵੈਲਿਊ ਹੈ ਪਾਰਟੀ ਦੀ। ਦੇਖੋ, ਮੈਂ ਮੈਂ ਇੱਕ ਆਮ ਘਰ ਦਾ ਬੱਚਾ ਵਾਂ, ਮੇਰੇ ਫਾਦਰ ਕੋਈ ਮੇਰੀ ਪੋਲੀਟੀਕਲ ਬੈਕਗਰਾਊਂਡ ਨਹੀਂ ਹੈ, ਠੀਕ ਹੈ ਜੀ, ਮੇਰੇ ਫਾਦਰ ਕੋਈ ਵੱਡੇ ਰਾਜਨੇਤਾ ਨਹੀਂ ਰਹੇ, ਪੋਲੀਟੀਕਲ ਬੈਕਗਰਾਊਂਡ ਫੈਮਿਲੀ ਚੋਂ ਨਹੀਂ ਮੈਂ ਆਉਂਦਾ, ਪਰ ਭਾਰਤੀ ਜਨਤਾ ਪਾਰਟੀ ਨੇ ਇੱਕ ਚੈਨਲਾਈਜ਼ ਮੈਂ ਕੰਮ ਕੀਤਾ ਪਾਰਟੀ ਦੇ ਲਈ, ਤੇ ਅੱਜ ਪਾਰਟੀ ਨੇ ਮੈਨੂੰ ਚੁੱਕ ਕੇ ਪੰਜਾਬ ਦਾ ਸਕੱਤਰ ਬਣਾਇਆ।
ਫਿਰ ਪਾਰਟੀ ਦਾ ਜੀ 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 ਹੂੰ।
ਇੱਥੇ ਇਹ ਨਹੀਂ ਹੈ ਕਿ ਪਾਰਟੀ ਦੇ ਵਿੱਚ ਹਜ਼ਾਰਾਂ ਹੀ ਸਕੱਤਰ ਨੇ, ਸਿਰਫ ਅਠਾਰਾਂ ਲੋਕ ਨੇ ਜਿਹੜੇ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ, ਜਿਹੜੀ ਯੂਥ ਦੀ ਲੀਡਰਸ਼ਿਪ ਆ, ਉਹਨੂੰ ਚਲਾਉਂਦੇ ਨੇ।
ਹੂੰ। ਹੂੰ। ਜੀ।
ਇੱਕ ਪ੍ਰਧਾਨ, ਚਾਰ ਜਨਰਲ ਸੈਕਟਰੀ, ਸੱਤ ਸੈਕਟਰੀ ਤੇ ਸੱਤ ਹੀ ਉਪ ਪ੍ਰਧਾਨ ਹੁੰਦੇ ਨੇ ਪਾਰਟੀ 'ਚ।
ਜੀ। ਹੂੰ। ਹੂੰ। ਜੀ।
ਇਸ ਤੋਂ ਇਲਾਵਾ ਕੋਈ ਵੀ ਪਾਰਟੀ ਦੇ ਵਿੱਚ ਅਹੁਦੇ ਜਿਹੜੇ ਆ ਉਹ ਨਹੀਂ ਵੰਡੇ ਜਾਂਦੇ।
ਪਰ ਫਿਰ ਪਰ ਇਹ ਪੈਰਾਸ਼ੂਟ ਵਾਲਾ ਤੰਤਰ ਜਿਹੜਾ ਭਾਜਪਾ 'ਚ, ਪੰਜਾਬ ਭਾਜਪਾ 'ਚ, ਚਲੋ ਅਸੀਂ ਕਿਉਂਕਿ ਪੰਜਾਬ ਸੂਬੇ 'ਚ ਰਹਿੰਦੇ ਹਾਂ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਪੈਰਾਸ਼ੂਟ ਤੰਤਰ ਭਾਜਪਾ ਕਦੋਂ ਖਤਮ ਕਰ ਰਹੀ ਹੈ?
ਸਤਾਈ ਦੇ ਵਿੱਚ ਹੁਣ ਸਾਡਾ ਪ੍ਰਧਾਨਗੀ ਦੀ ਚੋਣ ਜਿਹੜੀ ਆ ਉਹ ਮੁਕੰਮਲ ਹੋ ਕੇ ਹਟੀ ਹੈ ਕਈ ਸਟੇਟਾਂ ਦੇ ਵਿੱਚ, ਤੇ ਪੰਜਾਬ 'ਚ ਵੀ ਜਲਦੀ ਪ੍ਰਧਾਨ ਜਿਹੜਾ ਵਾ ਉਹ ਵਰਕਰ, ਇੱਕ ਵਰਕਰ ਨੂੰ ਮੈਂ ਉਮੀਦ ਕਰਦਾ, ਮੈਂ ਮੈਂ ਉਮੀਦ ਕਰਦਾ ਸਾਡੇ ਕੇਂਦਰੀ ਲੀਡਰਸ਼ਿਪ ਤੋਂ ਮੰਗ ਵੀ ਕਰਦਾ ਤੇ ਉਮੀਦ ਵੀ ਕਰਦਾ ਜੋ ਸਮੀਕਰਨ ਚੱਲ ਰਹੇ ਨੇ ਕਿ ਜੋ ਇਸ ਵਾਰ ਪ੍ਰਧਾਨ ਹੈ ਉਹ ਇੱਕ ਵਰਕਰ ਨੂੰ ਪ੍ਰਧਾਨ ਬਣਾ ਕੇ ਪਾਰਟੀ ਨਿਵਾਜੇਗੀ, ਤੇ ਉਸ ਦਾ ਮੁੱਲ ਜਿਹੜਾ ਵਾ ਵਰਕਰ, ਜਿਹੜੇ ਰੀੜ੍ਹ ਦੀ ਹੱਡੀ ਤੁਸੀਂ ਜਿਸ ਤਰ੍ਹਾਂ ਕਿਹਾ, ਅਸੀਂ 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 ਪੂਰੀ ਰੀੜ੍ਹ ਦੀ
ਕਿਉਂਕਿ ਮੈਂ ਤੁਸੀਂ ਵਰਕਰ, ਤੁਸੀਂ ਕਿਹਾ ਮੈਂ ਵਰਕਰ ਹਾਂ, ਹੂੰ। ਹੂੰ। ਤੁਸੀਂ ਕਿਹਾ ਹੂੰ ਘਰ ਘਰ ਝੰਡਾ ਡੰਡਾ ਲਾਉਣ ਵਾਲੇ ਜਿਹੜੇ ਵਰਕਰ ਆ, ਅੱਜ ਅਸੀਂ ਉਹਦੀ ਗੱਲ ਕਰ ਰਹੇ ਹਾਂ।
ਜਿਹੜੇ ਅਸੀਂ ਵਰਕਰ ਹਾਂ, ਅਸੀਂ ਜਾਨ ਲਾ ਦਿਆਂਗੇ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਸੀਟ ਦੇ ਉੱਤੇ ਇੱਕ ਇੱਕ ਵਰਕਰ ਜਾਨ ਲਾ ਦਿਆਂਗਾ ਤੇ ਸਰਕਾਰ ਬਣਾ ਕੇ ਦੇਵਾਂਗੇ। ਜਿਸ ਤਰ੍ਹਾਂ ਹਰਿਆਣੇ 'ਚ ਸਰਕਾਰ ਹੈ, ਜਿਸ ਤਰ੍ਹਾਂ ਯੂਪੀ ਸਰਕਾਰ ਹੈ, ਇਹ ਸਾਰੀ ਵਰਕਰਾਂ ਦੀ ਮਿਹਰਬਾਨੀ ਹੈ।
ਨਹੀਂ, ਪਰ ਵਰਕਰਾਂ ਦੀ ਮਿਹਰਬਾਨੀ ਤਦ ਹੈ ਕਿ ਵਰਕਰਾਂ ਨੂੰ ਅਹਿਮੀਅਤ ਦਿੱਤੀ ਜਾਵੇ, ਵਰਕਰਾਂ ਦੀ ਗੱਲ ਸੁਣੀ ਜਾਵੇ। ਤੁਹਾਡੀ ਪਾਰਟੀ ਤੇ ਵਰਕਰ ਦੀ ਸੁਣਵਾਈ ਕੋਈ ਨਹੀਂ, ਚੁੱਪ ਕਰਕੇ ਪੈਰਾਸ਼ੂਟ ਲਿਆ ਕੇ ਬੰਦਾ ਲਾ ਦਿੰਦੇ।
ਨਹੀਂ, ਉਹ ਕਲਚਰ ਕੁਛ ਟਾਈਮ ਲਈ ਆਇਆ ਸੀ ਪਾਰਟੀ ਦੇ ਵਿੱਚ, ਪਰ ਹੁਣ ਮੈਨੂੰ ਲੱਗਦਾ ਕਿ ਉੱਤੇ ਪੂਰਨ ਵਿਸ਼ਰਾਮ ਲੱਗੇਗਾ।
ਹੂੰ। ਕੀ ਸਮਝਦੇ ਹੋ ਕਿ ਤੁਹਾਡੇ ਵਕਤ ਦੇ ਬੰਦਿਆਂ ਨੂੰ ਵੀ ਟਿਕਟਾਂ ਮਿਲਣੀਆਂ ਚਾਹੀਦੀਆਂ?
ਮਿਲਣਗੀਆਂ ਜੀ ਜ਼ਰੂਰ। ਜੇ ਜੀਵਨ ਗੁਪਤਾ ਜੀ ਦੀ ਗੱਲ ਕਰੀਏ, ਇੱਕ ਆਮ ਆਮ ਨਹੀਂ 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 ਦੇਖੋ, ਪਾਰਟੀ ਦੇ ਜਨਰਲ ਸਕੱਤਰ ਬਣਨ ਲਈ ਵੀ ਉਹਨਾਂ ਨੂੰ ਅਠਾਈ ਸਾਲ ਦਾ ਲੰਬਾ ਸਮਾਂ ਲੱਗਾ।
ਨਹੀਂ, ਉਹ ਤੇ ਵੱਡੇ ਅਹੁਦੇ ਤੇ ਸੀ, ਜਨਰਲ ਸਕੱਤਰ ਨੇ ਪਾਰਟੀ ਦੇ।
ਉਹ ਵੀ ਇੱਕ ਯੁਵਾ ਨੇਤਾ ਤੋਂ ਸ਼ੁਰੂ ਕਰਕੇ ਤੇ ਕਿੱਥੇ ਜਨਰਲ ਸੈਕਟਰੀ ਰਹੇ, ਜ਼ਿਲ੍ਹੇ ਦੇ ਵਿੱਚ ਕੰਮ ਕੀਤਾ, ਪੰਜਾਬ ਦੇ ਵਿੱਚ ਦੋ ਤਿੰਨ ਵਾਰੀ ਕੰਮ ਕੀਤਾ, ਫਿਰ ਜਾ ਕੇ ਪਾਰਟੀ ਨੇ ਜਨਰਲ ਸਕੱਤਰ ਬਣਾਇਆ। ਇੱਕ ਕੈਡਰ ਸੀਗੇ ਮੇਰੇ ਵਾਂਗੂ।
ਹੂੰ। ਹੂੰ।
ਮੰਨ ਲਓ ਮੈਂ ਜਿਸ ਤੋਂ ਜਿਸ ਜਾਖੜ ਦਾ ਠੀਕ ਹੈ, ਉਹ ਵੱਡੇ ਲੀਡਰ ਸਨ, ਪੰਜਾਬ ਦੇ ਵੱਡੇ ਚਿਹਰੇ ਸਨ।
ਜਾਖੜ ਦਾ ਕੀ ਕੈਡਰ ਸੀ? ਬਸ। ਤੇ ਫਿਰ ਕਾਰਜਕਰਤਾ ਕਿਲਿੰਗ।
ਪਾਰਟੀ ਦੇ ਵਿੱਚ ਜਿਹੜੀ ਲੋੜ ਸੀ ਉਸ ਟਾਈਮ ਦੀ, ਮੈਂ ਤੁਹਾਨੂੰ ਦੱਸਿਆ ਕਿ ਪਾਰਟੀ ਇੱਕ ਵੱਖਰੇ ਵੇ ਵੇ ਦੇ ਵਿੱਚ ਜਾ ਕੇ ਸੋਚਣਾ ਚਾਹੁੰਦੀ ਸੀ ਕਿ ਬਾਹਰੋਂ ਆਏ ਲੋਕਾਂ ਨੂੰ ਆਪਾਂ ਅੱਗੇ ਲਾ ਕੇ ਦੇਖੀਏ ਕੀ ਇਹ ਚੱਲਦੇ ਨੇ, ਕੀ ਇਹਨਾਂ ਦੇ ਨਾਲ ਸਾਡੀ ਜਿਹੜੀ ਹਵਾ ਵਾ ਪੰਜਾਬ ਦੀ, ਉਹ ਪਾਰਟੀ ਕਿਤੇ ਨਾ ਕਿਤੇ ਅਰਾਈਜ਼ ਕਰਦੀ ਹੈ, ਕਿਤੇ ਵੱਧਦੀ ਹੈ ਅੱਗੇ।
ਹੂੰ। ਰਵਨੀਤ ਬਿੱਟੂ ਨੂੰ ਲਾਉਣ ਦੀ ਕਿਉਂ ਲੋੜ ਪਈ?
ਉਦੋਂ ਸਮੇਂ ਦੀ ਮੰਗ ਸੀ ਭਾਈ ਸਾਹਿਬ, ਲੁਧਿਆਣੇ ਦੀ ਮੰਗ ਸੀਗੀ, ਤੇ ਮੈਨੂੰ ਲੱਗਦਾ ਕਿ ਰਵਨੀਤ ਬਿੱਟੂ ਜੀ ਵੀ ਇਸ ਵਕਤ ਪੂਰਾ ਜਿਹੜਾ ਟਾਈਮ ਆ, ਹੁਣ ਦੇਖੋ ਤੁਸੀਂ ਉਹ ਪ੍ਰੋਪਰ ਲੁਧਿਆਣੇ ਦੇ ਵਿੱਚ ਬੈਠੇ ਨੇ, ਜਿਮਨੀ ਚੋਣ ਚੱਲ ਰਹੀ ਹੈ, ਪ੍ਰੋਪਰ ਪ੍ਰਚਾਰ ਕਰ ਰਹੇ ਨੇ ਪਾਰਟੀ ਦਾ, ਤੇ ਸਮਾਂ ਦੇਣਗੇ ਉਹ ਪਾਰਟੀ ਨੂੰ।
ਹੂੰ। ਹੂੰ। ਜੀ। ਹੂੰ। ਹੂੰ।
ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ ਬੜਾ ਵਧੀਆ ਜਿਹੜਾ ਵਾ ਪਾਰਟੀ ਨੂੰ ਸਮਝ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਨਗੇ।
ਕਾਰਜਕਰਤਾ ਤੋਂ ਬਿਨਾਂ ਪਾਰਟੀ ਹੈ?
ਨਹੀਂ,
ਪਰ ਕਾਰਜਕਰਤਾ ਦੀ ਵੈਲਿਊ ਕਿਉਂ ਨਹੀਂ?
ਵੈਲਿਊ ਹੈ ਭਾਜੀ, ਵੈਲਿਊ ਦੇ ਵੈਲਿਊ ਹੈ ਤਾਂ ਮੈਂ ਬੈਠਾ, ਵੈਲਿਊ ਹੈ ਤਾਂ ਮੈਂ ਸੈਕਟਰੀ ਹਾਂ, ਨਹੀਂ ਤੇ ਮੈਂ ਇੱਕ ਆਮ ਘਰ ਦਾ ਇਨਸਾਨ ਹਾਂ।
ਹੂੰ
ਮੇਰਾ ਕੋਈ ਬਾਹਲਾ ਵੱਡਾ ਬਿਜ਼ਨਸ ਨਹੀਂ।
ਅੱਛਾ, ਚਲੋ ਤੁਸੀਂ ਇੱਕ ਹੋਰ ਤੁਹਾਡੇ ਤੇ ਪੁੱਛ ਲੈਂਦੇ ਹਾਂ, ਤੁਸੀਂ ਬਾਹਰ ਵਿਦੇਸ਼ 'ਚ ਸੀ, ਤੁਹਾਡੀ ਬ੍ਰਾਜ਼ੀਲ 'ਚ ਪੀ ਆਰ ਹੋ ਰਹੀ ਸੀ, ਛੱਡ ਕੇ ਕਿਉਂ ਆ ਗਏ?
ਮੇਰਾ ਦਿਲ ਕੀਤਾ ਸਡਨਲੀ, ਮਤਲਬ ਮੈਂ ਉੱਥੇ ਪੀ ਆਰ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਮੈਨੂੰ ਪੀ ਆਰ ਮਿਲ ਜਾਣੀ ਸੀ, ਪਰ ਮੈਨੂੰ ਇੱਕ ਭਾਵਨਾ ਸੀ ਸ਼ੁਰੂ ਤੋਂ ਮੇਰੇ ਨੌਜਵਾਨ ਹੁੰਦਿਆਂ, ਪਹਿਲਾਂ ਮੇਰੇ ਮਨ 'ਚ ਫਤੂਰ ਸੀਗਾ ਜਿਹੜਾ ਇੱਕ ਪਲੱਸ ਟੂ ਕੀਤੀ ਬੱਚੇ ਨੇ, ਜੋ ਪੰਜਾਬ ਦੇ ਨੌਜਵਾਨਾਂ ਦਾ ਮਾਈਂਡ ਸੈੱਟ ਆ ਕਿ ਆਪਾਂ ਜਾਣਾ ਹੀ ਬਾਹਰ ਆ, ਆਪਾਂ ਕਰਨਾ ਹੀ ਕੱਖ ਨਹੀਂ, ਉਹ ਕੰਮ ਮੇਰਾ ਸੀਗਾ।
ਜੀ। ਜੀ। ਹੂੰ ਹੂੰ
ਫਿਲਹਾਲ ਘਰ ਦੇ ਵਿੱਚ ਬਿਜ਼ਨਸ ਸੀਗਾ ਸਾਡਾ, ਟੂਰ ਐਂਡ ਟਰੈਵਲ the business ਆ, ਸਾਡੇ ਕੋਲ ਗੱਡੀਆਂ ਸੀਗੀਆਂ, ਫਾਦਰ ਸਾਹਿਬ ਉਹ ਕੰਮ ਦੇਖ ਰਹੇ ਸੀ, ਮੈਂ ਕੰਟੀਨਿਊ ਕਰ ਸਕਦਾ ਸੀ।
ਹੂੰ
ਪਰ ਨਹੀਂ, ਮੇਰੇ ਮਨ 'ਚ ਉਹੀ ਪਲੱਸ ਟੂ ਤੋਂ ਬਾਅਦ ਵੀ ਬਾਹਰ ਜਾਣਾ, ਬਾਹਰ ਜਾਣਾ, ਨੌਜਵਾਨਾਂ ਵਾਲਾ ਫਤੂਰ, ਅਸੀਂ ਬਾਹਰ ਚਲੇ ਗਏ।
ਤੇ ਫੇਰ ਵਾਪਸੀ ਕਿਉਂ, ਮੋੜਾ ਕਿਉਂ ਮੋੜਾ ਕਿਉਂ ਪਾਇਆ?
ਬੜਾ ਬੜਾ ਦੇਖਿਆ, ਬੜਾ ਦੇਖਿਆ, ਵਾਚਿਆ, ਸੋਸ਼ਲ ਮੀਡੀਆ ਦਾ ਯੁੱਗ ਆਇਆ, ਸੋਸ਼ਲ ਮੀਡੀਆ ਨੇ ਬੜਾ ਕੁਛ ਦਿਖਾਇਆ।
ਹੂੰ
ਦੇਖਣ ਤੋਂ ਬਾਅਦ, ਵਾਚਣ ਤੋਂ ਬਾਅਦ ਆਪਣੇ ਆਪ ਦੇ ਜਿਹੜਾ ਅੰਦਰ ਇਨਸਾਨ ਬੈਠਾ ਸੀ ਉਹਨੂੰ ਜਗਾਇਆ ਵੀ ਕਰਨਾ ਕੀ ਆ ਲਾਈਫ ਦੇ ਵਿੱਚ, ਗੋਲ ਕੀ ਆ।
ਹੂੰ ਜੀ।
ਅਤੇ ਮੈਂ ਆਪਣਾ ਇੱਕ ਗੋਲ ਮਿੱਥ ਕੇ ਉੱਥੋਂ ਟਿਕਟ ਕਰਾਈ।
ਕੀ ਗੋਲ ਮਿੱਥਿਆ?
ਗੋਲ ਮੇਰਾ ਇਹ ਆ ਕਿ ਲੋਕਾਂ ਦੀ ਸੇਵਾ ਕਰਨਾ। ਭਾਰਤੀ ਜਨਤਾ ਪਾਰਟੀ ਹੀ ਕਿਉਂ ਚੁਣੀ, ਉਹਦਾ ਵੀ ਉਹਦੇ ਪਿੱਛੇ ਇੱਕ ਕਾਰਨ ਹੈ,
ਹਾਂ, ਮੈਂ ਉਹੀ ਸਵਾਲ, ਤੁਸੀਂ ਮੇਰਾ ਸਵਾਲ ਖੁਦ ਹੀ ਕਰ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਕਿਉਂ ਚੁਣੀ?
ਇਹਦੇ ਪਿੱਛੇ ਵੀ ਇੱਕ ਕਾਰਨ ਹੈ।
ਹੂੰ
ਇੱਕੋ ਇੱਕ ਮੈਨੂੰ ਪਾਰਟੀ ਲੱਗੀ, ਬੜੀਆਂ ਪਾਰਟੀਆਂ ਦੇਸ਼ ਦੇ ਵਿੱਚ ਹੋਰ ਵੀ ਥਾਵਾਂ 'ਤੇ ਸੂਬਿਆਂ 'ਚ ਕੰਮ ਕਰ ਰਹੀਆਂ ਨੇ। ਅਕਾਲੀ ਦਲ ਸੂਬੇ ਦੀ ਸਰਮੌਰ ਪਾਰਟੀ ਸੀ ਉਸ ਟਾਈਮ ਦੀ, ਕਾਂਗਰਸ ਸੱਤਾ ਦੇ ਵਿੱਚ ਸੀ ਜਦੋਂ ਮੈਂ BJP ਜੁਆਇਨ ਕੀਤੀ।
ਜੀ। ਹੂੰ
ਕਾਂਗਰਸ ਵੀ ਜੁਆਇਨ ਕਰ ਸਕਦਾ ਸੀ ਜੇ ਮੈਨੂੰ ਸੱਤਾ ਦਾ ਲਾਲਚ ਹੁੰਦਾ। ਭਾਰਤੀ ਜਨਤਾ ਪਾਰਟੀ ਇਸ ਕਰਕੇ ਚੁਣੀ ਕਿ ਇੱਕੋ ਇੱਕ ਪਾਰਟੀ ਹੈ ਜਿਹੜੀ ਦੇਸ਼ ਪ੍ਰੇਮ ਦੀ ਗੱਲ ਕਰਦੀ ਹੈ, ਜਿਹੜੀ ਦੇਸ਼ ਹਿੱਤਾਂ ਦੀ ਗੱਲ ਕਰਦੀ ਹੈ। ਸਭ ਤੋਂ ਵੱਡੀ ਗੱਲ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਉਹ ਇਨਸਾਨ ਵੀ ਬਣ ਸਕਦਾ ਜੋ ਕਦੀ ਦਰੀਆਂ ਵਿਛਾਉਂਦਾ ਸੀ, ਜੋ ਕਦੀ ਝੰਡੇ ਡੰਡੇ ਲਾਉਂਦਾ ਸੀ, ਜੋ ਕਦੀ ਦਫ਼ਤਰਾਂ ਦੇ ਬਾਹਰ ਬਹਿ ਕੇ ਰੋਟੀ ਵੀ ਖਾ ਲੈਂਦਾ ਸੀਗਾ। ਅਤੇ ਇਸ ਕਰਕੇ ਇਹ ਪਾਰਟੀ ਚੁਣਨ ਦਾ ਮੇਰਾ ਜਿਹੜਾ ਵਾ ਉਹ ਮਨ ਬਣਿਆ।
ਪੰਜਾਬ ਨੂੰ ਕਿਉਂ ਨਹੀਂ ਪਿਆਰ ਕਰਦੇ ਤੁਹਾਡੇ Narendra Modi?
ਕਰਦੇ ਨੇ, ਕੌਣ ਨਹੀਂ ਕਹਿੰਦਾ?
ਕੌਣ ਕਹਿੰਦਾ? ਮੈਂ ਕਹਿੰਦਾ ਜੀ।
ਨਹੀਂ ਕਰਦੇ, ਕਿਉਂ ਨਹੀਂ ਕਰਦੇ ਤੁਸੀਂ ਦੱਸੋ?
ਪ੍ਰਧਾਨ ਮੰਤਰੀ ਇੱਕ ਮਹੀਨੇ 'ਚ ਦੇਸ਼ 'ਚ ਕਿੰਨੀਆਂ ਯਾਤਰਾਵਾਂ ਕਰਦੇ ਆ?
ਕਰਦੇ ਨੇ, ਬਿਲਕੁਲ ਆਉਣਗੇ, ਤੁਸੀਂ ਆਉਣਗੇ ਹੁਣ ਦੇਖਿਓ ਤੁਸੀਂ।
ਕਰਦੇ ਆ। ਪੰਜਾਬ ਕਿਉਂ ਨਹੀਂ ਆਉਂਦੇ? ਕਿਉਂ ਆਉਣਗੇ? ਨਹੀਂ, ਰਾਜਸਥਾਨ ਨੂੰ ਤੁਸੀਂ ਰੀਸੈਂਟਲੀ ਛੱਬੀ ਹਜ਼ਾਰ ਕਰੋੜ ਰੁਪਇਆ ਦਿੱਤਾ, ਮਹਾਰਾਸ਼ਟਰ ਨੂੰ ਸਤਾਈ ਹਜ਼ਾਰ ਕਰੋੜ ਦਿੱਤਾ, ਪੰਜਾਹ ਹਜ਼ਾਰ ਕਰੋੜ ਤੋਂ ਬਾਅਦ ਤੁਸੀਂ ਬਿਹਾਰ ਨੂੰ ਦੇ ਦਿੱਤਾ, ਪੰਜਾਬ ਤੋਂ ਉਹਨਾਂ ਦੇ ਮੂੰਹ ਚੋਂ ਨਹੀਂ ਨਿਕਲਦਾ।
ਪੰਜਾਬ ਲਈ ਦੇਖੋ ਅਸੀਂ ਬੜੀਆਂ ਪਾਲਿਸੀਜ਼ ਲਿਆਂਦੀਆਂ, ਭਗਵੰਤ ਮਾਨ ਸਾਹਿਬ ਉਹਨਾਂ ਨੇ ਸਾਰਾ ਕੁਛ ਤੇ ਐਡ ਤੇ ਅੜਾ ਤਾ, ਅਸੀਂ ਕਿੱਥੋਂ ਦੇਈਏ ਹੋਰ ਪੈਸੇ? ਸਾਰਾ ਕੁਛ ਤਾਂ ਦੇਖੋ, ਪੈਸਾ ਤਾਂ ਉਹਨੂੰ ਦਿੱਤਾ ਜਾਂਦਾ ਜਿਹੜਾ ਸੰਭਾਲ ਕੇ ਚਲਾਵੇ।
ਬਿਲਕੁਲ।
ਜਿੰਨੇ ਪੈਸਾ ਲਾਉਣਾ ਹੀ ਆਪਣੇ ਤੇ ਆ। ਮੰਨ ਲਓ ਮੈਂ ਵਾਂ, ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਵੀ ਭਾਈ ਸਾਹਿਬ ਆਹ ਡੋਨੇਸ਼ਨ ਕਰ ਦਿਓ ਜੀ, ਇਹਦਾ ਕੈਂਪ ਲਾਉਣਾ ਜੀ, ਆਪਾਂ ਅੱਖਾਂ ਦਾ ਕੰਮ ਕਰਨਾ।
ਹੂੰ ਜੀ। ਹੂੰ ਹੂੰ
ਤੁਸੀਂ ਕਿਹਾ ਜੀ ਠੀਕ ਹੈ। ਉਹ ਮੈਂ ਪੰਜਾਹ ਹਜ਼ਾਰ ਦਾ ਹਿਸਾਬ ਮੰਗਣ ਆਇਆ ਅਤੇ ਤੁਸੀਂ ਕਹਿ ਦਿੱਤਾ ਮੈਂ ਪੰਜਾਹ ਹਜ਼ਾਰ ਦੇ ਬੋਰਡ ਹੀ ਲਵਾ ਤੇ ਕੈਂਪ ਤੇ ਲੱਗਾ ਹੀ ਨਹੀਂ।
ਤੇ ਇਹ 'ਚ ਆਮ ਜਨਤਾ ਦਾ ਕੀ ਕਸੂਰ ਹੈ?
ਆਮ ਜਨਤਾ ਦਾ ਕੋਈ ਕਸੂਰ ਨਹੀਂ, ਆਮ ਜਨਤਾ ਨੇ ਕਿਤੇ ਨਹੀਂ ਪਿਸ ਰਹੀ ਆਮ ਜਨਤਾ ਨੂੰ।
ਤੇ ਫਿਰ ਉਹ ਕਿਉਂ ਪਿਸਦੀ ਹੈ? ਨਹੀਂ, ਮੇਰਾ ਸਵਾਲ ਹੈ ਕਿ Narendra Modi ਸਭ ਜਗ੍ਹਾ ਦੇ ਉੱਤੇ ਜਾਂਦੇ ਨੇ, ਅਕਸਰ ਅਸੀਂ ਦੇਖਦੇ ਹਾਂ ਦੋ ਦਿਨ ਦੇ ਬਿਹਾਰ ਦੌਰੇ ਦੇ ਉੱਤੇ, ਦੋ ਦਿਨ ਮਹਾਰਾਸ਼ਟਰ ਦੇ ਦੌਰੇ ਦੇ ਉੱਤੇ, ਦੋ ਦਿਨ ਹਰਿਆਣੇ ਦੇ ਦੌਰੇ ਦੇ ਉੱਤੇ, ਪੰਜਾਬ ਦੇ ਮੂੰਹੋਂ ਨਿਕਲਦੇ ਨਹੀਂ। ਪੰਜਾਬ ਵਾਸਤੇ ਉਹਨਾਂ ਰੱਖਿਆ ਕਿ ਛੇ ਕੁ ਮਹੀਨੇ ਬਾਅਦ,
ਜਲਦੀ ਜਲਦੀ ਹੀ ਜਲਦੀ ਹੀ ਆਉਣਗੇ ਪ੍ਰਧਾਨ ਮੰਤਰੀ।
ਨਹੀਂ ਛੇ ਕੁ ਮਹੀਨੇ ਬਾਅਦ ਪ੍ਰਧਾਨ ਮੰਤਰੀ ਜੀ, ਨਹੀਂ ਪੰਜਾਬ ਵਾਸਤੇ ਪ੍ਰਧਾਨ ਮੰਤਰੀ ਜੀ ਛੇ ਕੁ ਮਹੀਨੇ ਬਾਅਦ ਆਉਂਦੇ, ਗੁਰਦੁਆਰੇ ਮੱਥਾ ਟੇਕਦੇ, ਕਹਿੰਦੇ ਪੰਜਾਬ ਮੇਰੀ ਰੂਹ 'ਚ ਹੈ, ਬਸ ਖਤਮ ਕਰਨੀ।
ਤੁਸੀਂ ਦੇਖੋ ਰੂਹ 'ਚ ਵਾਕਿਆ ਰੂਹ 'ਚ ਹੈ, ਤੁਸੀਂ ਦੱਸੋ।
ਮੈਂ ਮੰਨਿਆ ਮੈਂ ਮੰਨਿਆ ਰੂਹ 'ਚ ਹੈ, ਪਰ ਗੱਲੀ ਬਾਤੀ
ਨਹੀਂ, ਗੱਲੀ ਬਾਤੀ ਨਹੀਂ ਹੈ, ਕੰਮ ਕੀਤਾ, ਕੀ ਨਹੀਂ ਕੀਤਾ ਦੱਸੋ ਤੁਸੀਂ।
ਤੇ ਕੀ ਕੀਤਾ?
ਇੱਕ ਸਿੱਖ ਪ੍ਰਧਾਨ ਮੰਤਰੀ ਰਹਿੰਦੇ, ਕਦੀ ਉਹਨਾਂ ਨੇ ਸੋਚਿਆ ਕਿ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ ਜਾਵੇ?
ਹੂੰ ਜੀ
ਕਦੀ ਸੋਚਿਆ? ਨਹੀਂ ਸੋਚਿਆ।
ਜੀ
ਜਦ ਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਅੰਮ੍ਰਿਤਸਰ ਸੀਗਾ, ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬੜੇ ਕੰਮ ਕਰਨੇ ਚਾਹੀਦੇ ਸੀ ਪੰਜਾਬ ਲਈ, ਪਰ ਉਹਨਾਂ ਨੇ ਕੱਖ ਨਹੀਂ ਕੀਤਾ।
ਹੂੰ
ਪੰਜਾਬ ਲਈ ਉਸ ਟਾਈਮ ਵੀ ਕੱਖ ਨਹੀਂ ਸੀਗਾ ਕੇਂਦਰ ਕੋਲ। ਪਰ ਮੈਂ ਇੱਕ ਗੱਲ ਦਾ ਇਹ ਸ਼ੋਰਿਟੀ ਦਿੰਦਾ ਕਿ ਸਤਾਈ ਦੇ ਵਿੱਚ ਜਿਸ ਤਰ੍ਹਾਂ ਸਾਡੀ ਸਰਕਾਰ ਸਪੀਡ ਦੇ ਨਾਲ ਬਣੇਗੀ, ਅਸੀਂ ਇਹੋ ਜਿਹਾ ਕੰਮ ਕਰਾਂਗੇ ਕਿ ਅਸੀਂ ਪੰਦਰਾਂ ਤੋਂ ਵੀਹ ਸਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਉੱਤੇ ਰਾਜ ਕਰੇਗੀ ਤੇ ਪੰਜਾਬ ਨੂੰ ਜਿਸ ਤਰ੍ਹਾਂ ਪਹਿਲਾ ਨੰਬਰ ਵਨ ਸੂਬਾ ਸੀ, ਉਸੇ ਤਰ੍ਹਾਂ ਨੰਬਰ ਵਨ ਸੂਬਾ ਬਣਾ ਕੇ ਛੱਡਾਂਗੇ ਅਸੀਂ।
ਨਹੀਂ ਪਰ ਇਸ ਹੂੰ ਨੰਬਰ ਵਨ ਤੇ ਭਗਵੰਤ ਮਾਨ ਨੇ ਬਣਾ ਦਿੱਤਾ, ਕਹਿੰਦਾ ਰੰਗਲਾ ਪੰਜਾਬ ਬਣਾ ਦਿੱਤਾ ਭਗਵੰਤ ਮਾਨ
ਭਗਵੰਤ ਮਾਨ ਸਾਹਿਬ ਤਾਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਭਗਵੰਤ ਮਾਨ ਸਾਹਿਬ ਤਾਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ।
ਜੀ।
ਕੇਂਦਰ ਤੇ ਇਲਜ਼ਾਮ ਲਾਉਣ ਦਾ ਵੀ ਜੇ ਉਹਨਾਂ ਨੂੰ ਪੁੱਛ ਲਈਏ ਵੀ ਭਾਈ ਸਾਹਿਬ ਐਮ ਐਸ ਪੀ, ਉਹ ਕਹਿਣਗੇ ਕੇਂਦਰ ਨੇ ਦੇਣੀ। ਜੇ ਦਰਿਆਵਾਂ ਦੇ ਮੁੱਦੇ ਦੀ ਗੱਲ ਕਰ ਲਈਏ, ਕੇਂਦਰ ਨੇ ਦੇਣੇ।
ਹੂੰ
ਧਰਨੇ ਕਿਉਂ ਲੱਗ ਰਹੇ? ਕੇਂਦਰ ਨੇ ਕਰਨੇ।
ਹੂੰ
ਜੇ ਕਰਨਾ ਹੀ ਕੇਂਦਰ ਨੇ ਤੇ ਫਿਰ ਛੱਡੋ ਸਰਕਾਰ, ਛੱਡੋ ਕੁਰਸੀ। ਉਦੋਂ ਤਾਂ ਤੁਹਾਡੀ ਜਿਹੜੀ ਮੰਤਰੀ ਅਨਮੋਲ ਗਗਨ ਮਾਨ ਚੁਟਕੀਆਂ ਵਜਾਉਂਦੀ ਸੀ ਵੀ ਪੰਜਾਂ ਮਿੰਟਾਂ 'ਚ ਐਮ ਐਸ ਪੀ ਦੇ ਦਿਆਂਗੇ, ਦਿਓ ਫਿਰ ਕਿਸਾਨਾਂ ਨੂੰ। ਕਿਉਂ ਗੁੰਮਰਾਹ ਕੀਤਾ ਤੁਸੀਂ? ਲੋਕਾਂ ਦੇ ਮਜ਼ਾਕ ਬਣਾਏ, ਲੋਕਾਂ ਨੂੰ ਤੁਸੀਂ ਤੁਸੀਂ ਲੋਕਾਂ ਦਾ ਇੰਨਾ ਕੁ ਮਜ਼ਾਕ ਬਣਾ ਦਿੱਤਾ ਕਿ ਬਦਲਾਅ ਦੇ ਨਾਂ ਤੇ ਲੋਕੀ ਡਰਨ ਲੱਗ ਗਏ। ਜੇ ਅਸੀਂ ਬਦਲਾਅ ਦੀ ਗੱਲ ਕਰਦੇ ਹਾਂ, ਲੋਕ ਸਾਡੇ ਵੱਲ ਪਿੱਛੇ ਹੋ ਕੇ ਵੇਖਦੇ ਆ ਵੀ ਭਾਈ ਇਹ ਕੇਜਰੀਵਾਲ ਤੇ ਨਹੀਂ ਆ ਗਿਆ।
ਹੂੰ
ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨਾਲ ਐਡਾ ਵੱਡਾ ਧੋਖਾ ਕੀਤਾ ਹੈ ਕਿ ਜਿਹੜਾ ਧੋਖਾ ਪੰਜਾਬ ਆਉਂਦੇ ਪੰਜਾਹ ਸਾਲ ਨਹੀਂ ਭੁੱਲ ਸਕਦਾ।
ਉਹ ਕਹਿੰਦੇ ਜੀ ਜੋ ਪਿਛਲੇ ਪਝੱਤਰਾਂ ਸਾਲਾਂ 'ਚ ਨਹੀਂ ਹੋਇਆ, ਅਸੀਂ ਪਿਛਲੇ ਤਿੰਨਾਂ ਸਾਲਾਂ 'ਚ ਕਰਕੇ ਦਿਖਾਇਆ।
ਵਾਕਿਆ ਜੀ ਨਹੀਂ ਹੋਇਆ, ਜੋ ਨਹੀਂ ਹੋਇਆ ਨਾ ਉਹਨਾਂ ਨੇ ਕਰਤਾ।
ਕਹਿੰਦੇ ਤਿੰਨ ਸੌ ਬੱਤੀ ਫ੍ਰੀ, ਤੇਰਾਂ ਹਜ਼ਾਰ ਬੰਦੇ ਕਹਿੰਦੇ ਨਸ਼ੇ ਤੇ ਚੁੱਕ ਕੇ ਅਸੀਂ ਜੇਲ੍ਹਾਂ 'ਚ ਪਾ ਦਿੱਤੇ, ਹੋਰ ਕਿਸੇ ਸਰਕਾਰ ਨੇ ਪਾਏ ਅਜੇ ਤੱਕ?
ਦੇਖੋ ਹਰ ਥਾਂ ਤੇ ਹੂੰ ਜੇਲ੍ਹਾਂ ਦਾ ਹਾਲ ਵੇਖੋ, ਨਸ਼ੇ ਦੀ ਗੱਲ ਕਰ ਲਈਏ ਤੇ ਨਸ਼ੇ ਦਾ ਅੱਜ ਵੀ ਬੁਰਾ ਹਾਲ ਆ।
ਹੂੰ
ਡੈਡਲਾਈਨ ਦਿੱਤੀ ਸੀ ਇਕੱਤੀ ਮਈ, ਕੀ ਬਣਿਆ? ਕੁਛ ਨਹੀਂ ਬਣਿਆ।
ਉਹ ਕਹਿੰਦੇ ਤੇਰਾਂ ਹਜ਼ਾਰ ਬੰਦਾ ਚੁੱਕ ਕੇ ਅੰਦਰ ਦੇ ਦਿੱਤਾ ਜਿਹੜੇ ਮੇਨ।
ਤੇ ਅੰਦਰ ਦੇਣ ਦਾ ਮਕਸਦ ਜਿਹੜੇ ਗਰੀਬ ਲੋਕ ਸੀਗੇ, ਨੌਜਵਾਨ ਨਸ਼ੇ, ਮੇਰੀ ਸੋਚ ਹੈ ਇੱਕ ਐਜ਼ ਏ ਨੌਜਵਾਨ ਕਿ ਨੌਜਵਾਨ ਨਸ਼ੇ ਉਦੋਂ ਕਰਦਾ ਜਦੋਂ ਉਹ ਡਿਸਟਰੈਕ ਹੈ, ਕਿਉਂਕਿ ਵਿਜ਼ਨ ਨਹੀਂ ਹੈਗਾ ਪੰਜਾਬ ਦੇ ਨੌਜਵਾਨਾਂ ਨੂੰ।
ਹੂੰ ਹੂੰ ਜੀ।
ਸਰਕਾਰਾਂ ਨੇ ਇੰਨਾ ਝੂਠ ਬੋਲਿਆ।
ਨਹੀਂ, ਸਰਕਾਰਾਂ ਵਿੱਚ ਕੇਂਦਰ ਵੀ ਹੈ।
ਨਹੀਂ, ਤੁਸੀਂ ਹਰਿਆਣੇ 'ਚ ਨਹੀਂ ਨਸ਼ਾ ਹੈਗਾ, ਘੱਟ ਹੈ। ਤੁਸੀਂ ਯੂਪੀ ਚਲੇ ਜਾਓ, ਘੱਟ ਹੈ।
ਹੂੰ
ਤੁਸੀਂ ਜਿੱਥੇ ਸਾਡੀ ਸਰਕਾਰ ਹੈ ਬਹੁਤ ਨਾ ਮਾਤਰ ਨਸ਼ੇ ਨੇ, ਪਰ ਪੰਜਾਬ ਇਸ ਵਕਤ ਨਸ਼ੇ ਦੇ ਵਿੱਚ ਪੂਰਾ ਚੂਰੋ ਚੂਰ ਹੋਇਆ ਪਿਆ।
ਹੂੰ ਰੰਗਲਾ ਪੰਜਾਬ ਹੈ ਪੰਜਾਬ।
ਨਹੀਂ, ਰੰਗਲਾ ਤੇ ਭਗਵੰਤ ਮਾਨ ਸਾਹਿਬ ਨੇ ਛੱਡਿਆ ਨਹੀਂ, ਨਾਂ ਦਾ ਰੰਗਲਾ ਹੈ, ਠੀਕ ਹੈ ਜੀ, ਰੰਗਲਾ ਹੈ ਤੇ ਤਦ ਕਰਕੇ ਯੂਪੀ ਤੇ ਦਿੱਲੀ ਦੇ ਲੋਕ ਆ ਕੇ ਪੰਜਾਬ ਤੇ ਰਾਜ ਕਰਨ ਲੱਗੇ ਆ।
ਹੂੰ ਹੂੰ
ਚੇਅਰਪਰਸਨਾਂ ਪੰਜਾਬ ਦੀਆਂ ਯੂਪੀ ਤੋਂ ਲਿਆ ਕੇ ਲਾਈਆਂ ਜਾ ਰਹੀਆਂ, ਦਿੱਲੀ ਤੋਂ ਲਿਆ ਕੇ ਲਾਏ ਜਾ ਰਹੇ ਆ। ਕੀ ਕਰਾਂਗੇ? ਪੰਜਾਬ ਪੰਜਾਬੀਅਤ ਦੀ ਗੱਲ ਤਾਂ ਕਰਦੇ ਨੇ ਭਗਵੰਤ ਮਾਨ ਸਾਹਿਬ, ਛੱਡਣ ਕੁਰਸੀ ਦੇ ਦੇਣ ਅਰਵਿੰਦ ਕੇਜਰੀਵਾਲ ਨੂੰ, ਛੱਡਣ।
ਹੂੰ ਉਹ ਕਹਿੰਦੇ ਕਿਉਂ ਛੱਡਾਂ ਮੈਂ? ਕਹਿੰਦੇ ਮੈਂ ਪੰਜਾਬ ਦਾ ਸੇਵਕ ਹਾਂ, ਚੁਰਾਨਵੇਂ ਐਮ ਐਲ ਏ ਸਾਡੇ ਕੋਲ ਨੇ, ਚੁਰਾਨਵੇਂ ਐਮ ਐਲ ਏ ਨੇ ਮੈਨੂੰ ਇੱਕ ਜ਼ਿੰਮੇਵਾਰੀ ਸੌਂਪੀ ਹੈ, ਮੈਂ ਤੇ ਪੰਜਾਬ ਦਾ ਇੱਕ ਸੇਵਕ ਬਣ ਕੇ ਕੰਮ ਕਰ ਰਿਹਾ
ਜੇ ਜੇ ਸੱਚ ਜੇ ਸੱਚਮੁੱਚ ਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਜ਼ਰੂਰ ਸੌਂਪੀ ਸੀ, ਪਰ ਪੰਜਾਬ ਪੰਜਾਬੀਅਤ ਲਈ ਸੌਂਪੀ ਸੀ, ਇਸ ਇਸ ਕੰਮ ਲਈ ਨਹੀਂ ਸੌਂਪੀ ਸੀ ਕਿ ਤੁਸੀਂ ਬਾਹਰੋਂ ਲਿਆ ਕੇ ਲੋਕਾਂ ਨੂੰ ਲਾਓ।
ਜੀ।
ਭਾਰਤੀ ਜਨਤਾ ਪਾਰਟੀ ਦੀ ਹਰਿਆਣੇ 'ਚ ਸਰਕਾਰ ਹੈ, ਕਿੰਨੇ ਕੁ ਪੰਜਾਬੀਆਂ ਨੂੰ ਉੱਥੇ ਅਹੁਦੇ ਦਿੱਤੇ, ਕਿੰਨੇ ਕੁ ਪੰਜਾਬ ਵਾਲਿਆਂ ਨੂੰ ਦਿੱਤੇ?
ਉਹ ਕਹਿੰਦੇ ਕਿ ਕੋਈ ਵੀ ਇਸ ਤਰ੍ਹਾਂ ਦੀ ਸਰਕਾਰ ਨਹੀਂ ਹੈ ਜਿਹਨੇ ਅੱਜ ਤੱਕ ਨਾ ਆਪਣੇ ਐਮ ਐਲ ਏ ਤੇ ਪਰਚਾ ਦਿੱਤਾ ਹੋਵੇ।
ਦੇ ਦਿਓ। ਕੀ ਕੀਤਾ? ਸਿੰਗਲਾ ਸਾਹਿਬ ਸ਼ਰੇਆਮ ਘੁੰਮਦੇ, ਉਹਦੇ ਪਿੱਛੇ ਜੇ ਵਿਆਹ ਸੀਗਾ, ਇਹਨਾਂ ਦੀ ਮਾਤਾ ਜੀ ਵੀ ਗਏ, ਇਹਨਾਂ ਦੀ ਧਰਮ ਪਤਨੀ ਵੀ ਗਏ, ਉਹ ਨੱਚਦੇ ਫਿਰਦੇ ਨੇ। ਜਾਂ ਤਾਂ ਉਸ ਐਮਐਲਏ ਕੋਲ ਅਸਤੀਫਾ ਲਓ। ਹੁਣ ਰਮਨ ਅਰੋੜੇ ਤੇ ਕਾਰਵਾਈ ਕੀਤੀ ਆ, ਹਜੇ ਤੱਕ ਅਸਤੀਫਾ ਨਹੀਂ ਲਿਆ, ਹਜੇ ਤੱਕ ਉਹਨੂੰ ਡਿਸਮਿਸ ਨਹੀਂ ਕੀਤਾ।
ਬਿਲਕੁਲ।
ਕੀ ਕੀ ਵਿਖਾਉਣਾ ਕੀ ਚਾਹੁੰਦੇ ਨੇ? ਉਹਨਾਂ ਨੂੰ ਪਤਾ ਹੈ
ਉਹ ਕਹਿੰਦੇ ਜਦੋਂ ਉਹ ਕਹਿੰਦੇ ਜਦੋਂ ਅਦਾਲਤ ਦਾ ਫੈਸਲਾ ਆਏਗਾ, then ਜਦੋਂ ਗਿਲਟੀ ਪ੍ਰੂਵ ਹੋਏਗਾ ਤੇ ਕਾਰਵਾਈ ਵੀ ਕਰ ਦਾਂਗੇ।
ਨਹੀਂ। ਚਾਰਜ ਸ਼ੀਟ ਕਿਉਂ ਨਹੀਂ ਫਾਈਲ ਕੀਤੀ ਹਜੇ ਤੱਕ? ਚਾਰ ਸਾਲ ਹੋ ਚੱਲੇ, ਤਿੰਨ ਸਾਲ ਹੋ ਗਏ ਸਰਕਾਰ ਨੂੰ ਇਹਨਾਂ ਦੀ ਨੂੰ।
ਜੀ
ਸਿੰਗਲਾ ਤੇ ਪਹਿਲੇ ਮਹੀਨੇ 'ਚ ਕਾਰਵਾਈ ਕਰਤੀ ਸੀ ਇਹਨਾਂ ਨੇ, ਜਿਹੜੇ ਆਪਣੇ ਸਿਹਤ ਮੰਤਰੀ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਤਿੰਨ ਸਾਲ ਦੇ ਵਿੱਚ ਚਾਰਜ ਸ਼ੀਟ ਨਹੀਂ ਦਾਇਰ ਹੋ ਸਕਦੀ ਤੇ ਫਿਰ ਇਹਦੇ ਮਗਰ ਕੌਣ ਹੈ?
ਹੂੰ ਨਹੀਂ, ਪਰ ਇੱਕ ਇਮਾਨਦਾਰੀ ਦਾ ਇੱਕ ਸਬੂਤ ਸੁਨੇਹਾ ਤੇ ਉਹ ਪਾਰਟੀ ਵੱਲੋਂ ਦਿੱਤਾ ਜਾ ਰਿਹਾ।
ਮੈਂ ਤੁਹਾਨੂੰ ਦੱਸਿਆ ਕਿ
ਅੱਜ ਤੱਕ ਕਿਸੇ ਪਾਰਟੀ ਨੇ ਕਹਿੰਦੇ ਨਹੀਂ ਕੀਤਾ ਸੀ, ਕਰਕੇ ਦਿਖਾਇਆ।
ਕਿਉਂ ਕਰਨ ਦੀ ਲੋੜ ਹੈ। ਜੇ ਕੀਤਾ ਹੈ ਤੇ ਦਿਓ ਨਾ ਉਹਨਾਂ ਨੂੰ ਜੇਲ੍ਹ 'ਚ, ਭੇਜੋ ਨਾ ਉਹਨਾਂ ਨੂੰ।
ਹੂੰ ਤੇ ਜੇਲ੍ਹ ਤੇ ਭੇਜ ਤੇ ਦਿੱਤਾ।
ਉਹ ਜ਼ਮਾਨਤ ਤੇ ਬਾਹਰ ਆ ਗਏ, ਫਿਰ ਤੁਸੀਂ ਉਹਨਾਂ ਦੇ ਫੰਕਸ਼ਨ ਵੀ ਅਟੈਂਡ ਕਰ ਰਹੇ ਹੋ, ਕੱਢੋ ਪਾਰਟੀ 'ਚੋਂ। ਤੁਸੀਂ ਜੇ ਸੱਚਮੁੱਚ ਪੰਜਾਬ ਪੰਜਾਬੀਅਤ ਲਈ ਕੰਮ ਕਰਨਾ ਚਾਹੁੰਦੇ ਹੋ ਤਾਂ ਜਿਹੜੇ ਬਾਹਰੋਂ ਲੋਕ ਲਿਆ ਕੇ ਲਾਏ ਆ, ਤੁਸੀਂ ਉਹਨਾਂ ਨੂੰ ਹੁਣੇ ਹੀ ਕੱਢੋ ਬਾਹਰ।
ਹੂੰ ਉਹ ਕਹਿੰਦੇ ਕਿ ਇੱਕ ਬੰਦਾ ਚੰਗਾ ਵਿਜ਼ਨ ਲੈ ਕੇ ਆ ਰਿਹਾ ਹੈ ਤੇ ਉਹਨੂੰ ਕਿਉਂ ਨਾ ਅਸੀਂ welcome ਕਰੀਏ।
ਹੂੰ ਠੀਕ ਹੈ, ਫਿਰ ਕਰੋ। ਫਿਰ ਕੇਜਰੀਵਾਲ ਜੀ ਦਾ ਵਿਜ਼ਨ ਮੈਂ ਕਹਿੰਦਾ ਚੰਗਾ ਵਾ, ਤੇ ਤੁਸੀਂ ਕੁਰਸੀ ਛੱਡੋ ਤੇ ਕੇਜਰੀਵਾਲ ਸਾਹਿਬ ਨੂੰ ਦੇ ਦਿਓ। ਡਾਇਰੈਕਟਲੀ ਇਨਡਾਇਰੈਕਟਲੀ ਤਾਂ ਉਹੀ ਚਲਾ ਰਹੇ ਨੇ ਪੰਜਾਬ ਨੂੰ।
ਕਹਿੰਦੇ ਕੇਜਰੀਵਾਲ ਦਾ ਐਕਸਪੀਰੀਅੰਸ ਬਹੁਤ ਜ਼ਬਰਦਸਤ ਸੀ, ਇਹਦਾ ਸਾਡੇ ਵਾਸਤੇ ਤੇ ਚੰਗੀ ਗੱਲ ਹੈ, ਕੇਜਰੀਵਾਲ ਆ ਰਹੇ ਸਾਨੂੰ ਐਕਸਪੀਰੀਅੰਸ ਦੇ ਰਹੇ।
ਬਹੁਤ ਐਕਸਪੀਰੀਅੰਸ ਸੀਗਾ, ਹਜ਼ਾਰਾਂ ਕਰੋੜਾਂ ਦੇ ਸ਼ੀਸ਼ ਮਹਿਲ ਬਣਾ ਲਏ, ਕਦੀ ਸਚਿਵਾਲੇ ਗਏ ਨਹੀਂ, ਸਚਿਵਾਲੇ ਘਰੇ ਲਾ ਲਿਆ, ਇਹ ਉਹਨਾਂ ਦਾ ਐਕਸਪੀਰੀਅੰਸ ਸੀਗਾ।
ਹੂੰ ਹੂੰ ਹੂੰ
ਉਹਨਾਂ ਨੇ ਵੀ ਉਹੀ ਸਾਰਾ ਕੰਮ ਇਮਾਨਦਾਰੀ ਨਾਲ ਕੀਤਾ, ਕੇਂਦਰ ਤੇ ਇਲਜ਼ਾਮ ਲਾਉਣ ਦਾ ਬਸ।
ਹੂੰ
ਇਸ ਤੋਂ ਇਲਾਵਾ ਉਹਨਾਂ ਨੇ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ। ਹੁਣ ਪਿੱਛੇ ਜੇ ਦਿੱਲੀ ਵਿਧਾਨ ਸਭਾ ਦੀ ਮੈਂ ਬਹਿਸ ਸੁਣ ਰਿਹਾ ਸੀ, ਮੁੱਖ ਮੰਤਰੀ ਸਾਹਿਬਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਜਿਹੜੀਆਂ ਪਾਲਿਸੀਜ਼ ਲਿਆਂਦੀਆਂ ਗਈਆਂ, ਤੇ ਪਾਲਿਸੀਜ਼ ਜਿੰਨੇ ਕਰੋੜ ਦੀਆਂ ਪਾਲਿਸੀਜ਼ ਆਈਆਂ, ਚਾਹੇ ਉਹ ਪ੍ਰਦੂਸ਼ਣ ਨੂੰ ਮਤਲਬ ਕੰਟਰੋਲ ਕਰਨ ਦੀ ਪਾਲਿਸੀਜ਼ ਹੋਵੇ, ਦਿੱਲੀ ਦੇ ਨਿਕਾਸ ਦੀ ਜਮਨਾ ਨੂੰ ਸਾਫ਼ ਕਰਨ ਦੀ ਪਾਲਿਸੀ ਹੋਵੇ, ਉਹ ਪਾਲਿਸੀਆਂ ਆਈਆਂ ਜ਼ਰੂਰ ਆ, ਪਰ ਉਹਦਾ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਬਜਟ ਆ ਉਹ ਸਿਰਫ ਐਡਵਰਟਾਈਜ਼ਮੈਂਟ ਲਈ ਖਰਚ ਹੋਇਆ।
ਹੂੰ ਉਹ ਕਹਿੰਦੇ ਭਾਜਪਾ ਨੇ ਕੰਮ ਹੀ ਨਹੀਂ ਕਰਨ ਦਿੱਤਾ।
ਕਿਉਂ ਨਹੀਂ ਕਰਨ ਦਿੱਤਾ?
ਕਹਿੰਦੇ ਜੇ ਕਰਨ ਦਿੱਤੀ ਹੁੰਦੀ ਤੇ ਅਸੀਂ ਦਿੱਲੀ ਨੂੰ ਦਿੱਲੀ ਨੂੰ ਸਵਿਟਜ਼ਰਲੈਂਡ।
ਤੇ ਪੰਜਾਬ ਖੁੱਲ੍ਹਾ ਪਿਆ ਵਾ, ਕਰਕੇ ਦਿਖਾਓ, ਕਰਕੇ ਦਿਖਾਓ, ਪੰਜਾਬ ਖੁੱਲ੍ਹਾ ਪਿਆ।
ਹੂੰ ਉਹ ਕਹਿੰਦੇ ਪੰਜਾਬ 'ਚ ਵੀ ਅਸੀਂ ਜਦੋਂ ਕੰਮ ਕਰਨ ਜਾਂਦੇ ਹਾਂ, BJP ਕੋਈ ਨਾ ਕੋਈ ਰੌਲਾ ਪਾ ਦਿੰਦੀ ਹੈ।
ਭਾਈ ਸਾਹਿਬ, ਜਦੋਂ ਤੁਸੀਂ ਧੋਖਾ ਕਰੋਗੇ ਪੰਜਾਬ ਦੇ ਲੋਕਾਂ ਨਾਲ, ਆਮ ਆਦਮੀ ਪਾਰਟੀ ਕਲੀਨਿੰਗ ਦੀ ਗੱਲ ਕਰ ਲਈਏ, ਕਿੱਡੀਆਂ ਕਿੱਡੀਆਂ ਫੋਟੋਆਂ ਲਵਾਤੀਆਂ ਭਗਵੰਤ ਮਾਨ ਸਾਹਿਬ ਨੇ ਵੀ ਇਹ ਆਮ ਆਦਮੀ ਕਲੀਨਿਕ ਆ, ਠੀਕ ਹੈ।
ਹੂੰ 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 ਤੇ ਸੇਵਾ ਹੀ ਕਰਦੇ ਪਏ ਕਹਿੰਦੇ ਅਸੀਂ।
ਕਿੱਥੇ ਸੇਵਾ ਕੀਤੀ? ਪੈਸਾ ਤਾਂ ਕੇਂਦਰ ਦਾ ਹੈ, ਕੇਂਦਰ ਨੇ ਪੈਸਾ ਬੰਦ ਕੀਤਾ, ਮਿੰਟੋ ਮਿੰਟ ਫੋਟੋਆਂ ਲਵਾ ਲਈਆਂ ਵੀ ਭਾਈ ਨਹੀਂ ਨਹੀਂ ਸਾਡੇ ਕੋਲ ਨਹੀਂ ਚੱਲਣੇ, ਹੱਥ ਖੜੇ ਕਰਕੇ ਭੱਜ ਗਏ।
ਹੂੰ ਬਿਲਕੁਲ ਜੀ।
ਉਹ ਆਰੋਗਿਆ ਕੇਂਦਰ ਹੋ ਗਏ ਕਿ ਨਹੀਂ? ਆਯੁਸ਼ਮਾਨ ਆਰੋਗਿਆ ਕੇਂਦਰ, ਉਹਨਾਂ ਦੇ ਨਾਮ ਚੇਂਜ ਹੋ ਗਏ, ਇੱਕੋ ਰੰਗ ਦੇ ਸਾਰੇ ਪੂਰੇ ਪੰਜਾਬ ਦੇ ਵਿੱਚੋਂ ਕਰਤੇ, ਜਿੱਦਾਂ ਕੇਂਦਰ ਦੀ ਨੈਸ਼ਨਲ ਦੀ ਪਾਲਿਸੀ ਚੱਲਦੀ ਆ ਸਿਹਤ ਮੰਤਰਾਲੇ ਦੀ, ਉਹਦੇ ਤਹਿਤ ਉਹਨਾਂ ਨੇ ਬਣਾ ਲਏ।
ਹੂੰ ਜੀ। ਹੂੰ
ਧੋਖਾ, ਫਰੇਬ ਤੇ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਦਿੱਤਾ, ਸਿਵਾਏ ਇੱਕ ਹੋਰ ਚੀਜ਼ ਇਹਨਾਂ ਨੇ ਬੜੀ ਇਮਾਨਦਾਰੀ ਨਾਲ ਕਰ ਰਹੇ ਨੇ, ਆਪਣੀਆਂ ਧੜਾ ਧੜ ਕੋਠੀਆਂ ਬਣਾਉਣ ਤੇ ਲੱਗੇ ਹੋਏ ਨੇ, ਵੱਡੀਆਂ ਵੱਡੀਆਂ ਸ਼ੀਸ਼ ਮਹਿਲ ਵਰਗੀਆਂ ਕੋਠੀਆਂ, ਕਿਉਂਕਿ ਹਰ ਐਮ ਐਲ ਏ ਕੇਜਰੀਵਾਲ ਸਾਹਿਬ ਦੀ ਤਾਂ ਚੌਂਕੀ ਭਰਦਾ ਹੀ ਸੀ ਜਾ ਕੇ ਉੱਥੇ, ਤੇ ਉੱਥੋਂ ਵੇਖ ਕੇ ਆਉਂਦਾ ਹੁੰਦਾ ਸੀ ਵੀ ਇੱਦਾਂ ਦਾ ਸ਼ੀਸ਼ ਮਹਿਲ ਆਪਾਂ ਵੀ ਆਪਣੇ ਘਰ ਪਿੰਡ ਬਣਾਉਣਾ।
ਜੀ। ਹੂੰ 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 ਹਾਂ।
ਉਹ ਹਰ ਪਿੰਡ 'ਚ ਜਿੱਥੇ ਜਿੱਥੇ ਦਾ ਐਮ ਐਲ ਏ ਆ ਉੱਥੇ ਉੱਥੇ ਸ਼ੀਸ਼ ਮਹਿਲ ਬਣ ਰਿਹਾ। ਪਰ ਮੈਂ ਉਹਨਾਂ ਐਮ ਐਲ ਏ ਨੂੰ ਸਿੱਧੀ ਚੇਤਾਵਨੀ ਦੇਣਾ ਚਾਹੁੰਦਾ ਕਿ ਸਤਾਈ ਦੇ ਵਿੱਚ ਸਾਡੀ ਸਰਕਾਰ ਆਊਗੀ, ਉਹਨਾਂ ਐਮ ਐਲ ਏਆਂ ਦੇ ਜਿਹੜੇ ਸ਼ੀਸ਼ ਮਹਿਲ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਨਾਲ ਬਣੇ ਨੇ, ਉਹਨਾਂ ਤੇ ਬਲਡੋਜ਼ਰ ਚਲਾਵਾਂਗੇ, ਬਲਡੋਜ਼ਰ ਚਲਾਵਾਂਗੇ ਤੇ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਵੀ ਕਰਾਵਾਂਗੇ।
ਹੂੰ ਅੱਛਾ, ਪੰਜਾਬ ਭਾਜਪਾ ਦਾ ਸਟਰਕਚਰ ਕਿਵੇਂ ਚੇਂਜ ਹੋਏਗਾ? ਕਿਉਂਕਿ ਜਿਸ ਸਟਰਕਚਰ ਨਾਲ ਤੁਸੀਂ ਕੰਮ ਕਰ ਰਹੇ ਹੋ, ਪੰਜਾਬੀਆਂ ਨੂੰ ਸਟਰਕਚਰ ਪਸੰਦ ਨਹੀਂ ਹੈ। ਚਾਹੇ ਤੁਸੀਂ ਕਿਸਾਨੀ ਅੰਦੋਲਨ ਦੀ ਗੱਲ ਲੈ ਲਓ, ਕਿਸਾਨ ਤੁਹਾਡੇ ਕਰਕੇ ਧਰਨੇ ਤੇ ਬੈਠੇ ਰਹੇ, ਐਮਐਸਪੀ ਦੀ ਗੱਲ ਕਰੋ, ਐਮਐਸਪੀ ਦੀ ਲੀਗਲ ਗਰੰਟੀ ਜਿਹੜੀ ਹੈ ਮੋਦੀ ਸਾਹਿਬ ਮੰਨੇ ਸੀ, ਉਹ ਨਹੀਂ ਦਿੱਤੀ। ਹੋਰ ਸਾਰੇ ਮੁੱਦਿਆਂ ਦੇ ਉੱਤੇ ਭਾਜਪਾ ਗੰਭੀਰ ਕਿਉਂ ਨਹੀਂ ਹੈ ਪੰਜਾਬ ਵਾਸਤੇ?
ਨਹੀਂ, ਪੰਜਾਬ ਵਾਸਤੇ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਜੀ ਬਹੁਤ ਗੰਭੀਰ ਨੇ। ਜਲਦੀ ਹੀ ਇਹਨਾਂ ਜਿਹੜੀਆਂ ਸਮੱਸਿਆਵਾਂ ਵਾ ਇਹਨਾਂ ਦਾ ਹੱਲ ਬਹੁਤ ਹੀ ਵਧੀਆ ਤਰੀਕੇ ਨਾਲ।
ਹੂੰ
ਤੁਸੀਂ ਵੇਖੋ ਪਿੱਛੇ ਕਿਸਾਨਾਂ ਨਾਲ ਬੈਠਕਾਂ ਚੱਲ ਰਹੀਆਂ ਸੀ, ਭੱਜਿਆ ਕੌਣ?
ਜੀ।
ਗੱਲ ਨੇੜੇ ਲੱਗ ਗਈ ਸੀ, ਭੱਜੇ ਕੌਣ?
ਹੂੰ ਹੂੰ
ਭਗਵੰਤ ਮਾਨ ਸਾਹਿਬ। ਕਿਸਾਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਦੇ ਦਿੱਤਾ, ਟਰਾਲੀਆਂ ਵੀ ਚੋਰੀ ਕਰ ਲਈਆਂ।
ਹੂੰ ਜੀ।
ਸਰਕਾਰ ਦੇ ਉੱਤੇ ਸਭ ਤੋਂ ਵਧੀਆ ਟੈਗ ਲੱਗਾ ਟਰਾਲੀ ਚੋਰਾਂ ਦਾ।
ਹੂੰ
ਦੱਸੋ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਇਹ ਨਹੀਂ ਹੋਇਆ, ਪੰਜਾਬੀਆਂ ਨੇ ਕਿਸੇ ਨੂੰ ਦਿੱਤਾ ਹੀ ਆ, ਲਿੱਤਾ ਨਹੀਂ, ਪਰ ਇਹਨਾਂ ਦੇ ਐਮ ਐਲ ਏਆਂ ਤੇ ਟਰਾਲੀਆਂ ਚੋਰੀ ਦੇ ਪਰਚੇ ਵੀ ਹੋਏ ਜਿਹੜੇ ਨੇੜੂ ਸੀਗੇ, ਵੀ ਟਰਾਲੀ ਚੋਰ ਵੀ ਵੱਜਣ ਲੱਗ ਗਏ।
ਹੂੰ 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 ਜੀ।
ਤੇ ਇਸ ਕਰਕੇ ਪ੍ਰਧਾਨ ਮੰਤਰੀ ਜੀ ਦੀ ਬੜੀ ਕਲੀਅਰ ਤੇ ਸਪਸ਼ਟ ਜਿਹੜੀ ਆ ਉਹ ਪਾਲਿਸੀ ਆ ਕਿ ਆਪਾਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਕਿਸਾਨਾਂ ਦੇ ਹਿੱਤ ਦੀ ਗੱਲ ਕਰਨੀ ਆ।
ਹੂੰ
ਤੁਸੀਂ ਦੇਖੋ ਕੋਈ ਟਾਈਮ ਸੀਗਾ, ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਖੜੇ ਹੋ ਕੇ ਰਾਜੀਵ ਗਾਂਧੀ ਜੀ ਕਹਿੰਦੇ ਕਿ ਮੈਂ ਇੱਕ ਰੁਪਈਆ ਭੇਜਦਾ ਤੇ ਥੱਲੇ ਪੱਚੀ ਪੈਸੇ ਜਾਂ ਪੰਦਰਾਂ ਪੈਸੇ ਪਹੁੰਚਦੇ ਨੇ।
ਬਿਲਕੁਲ ਬਿਲਕੁਲ ਕਿਹਾ ਸੀ, ਬਿਲਕੁਲ ਕਿਹਾ ਸੀ, ਸੰਬੋਧਨ ਕੀਤਾ ਉਹਨਾਂ ਨੇ।
ਇਸ ਤਰ੍ਹਾਂ ਹੀ ਕਿਹਾ ਸੀ ਉਹਨਾਂ ਨੇ, ਲਾਲ ਕਿਲੇ ਤੋਂ ਸੰਬੋਧਨ ਕੀਤਾ। ਪਰ ਅੱਜ ਦੇਖੋ ਸਾਡੀ ਖੁਸ਼ਕਿਸਮਤੀ ਹੈ ਕਿ ਪ੍ਰਧਾਨ ਮੰਤਰੀ ਜੀ ਕਿਸਾਨਾਂ ਦੇ ਖਾਤੇ 'ਚ ਸਿੱਧਾ ਛੇ ਹਜ਼ਾਰ ਰੁਪਇਆ ਪਾਉਂਦੇ ਨੇ ਤੇ ਉਹ ਛੇ ਦਾ ਛੇ ਹੀ ਪਹੁੰਚਦਾ।
ਨਹੀਂ, ਪੰਜਾਬ ਵਾਸਤੇ ਤਾਂ ਕੁਝ ਨਹੀਂ ਪਹੁੰਚਦਾ ਵੈਸੇ, ਚਲੋ ਬਾਕੀ ਸੂਬਿਆਂ ਬਾਕੀਆਂ 'ਚ ਤੇ ਲੱਖਾਂ ਕਰੋੜਾਂ ਰੁਪਏ ਦੀ ਪ੍ਰਧਾਨ ਮੰਤਰੀ ਜੀ ਲਾ।
ਕਿਉਂ ਨਹੀਂ ਪਹੁੰਚਦਾ? ਆ ਰਿਹਾ। ਮੈਨੂੰ ਜਿੰਨੀ ਕੁ ਮੈਨੂੰ ਲੋਕਾਂ ਦੇ ਨਾਲ ਮਿਲਣ ਦਾ ਮੌਕਾ ਮਿਲਦਾ, ਮੇਰਾ ਕਿਸਾਨੀ ਖਿੱਤਾ ਹੀ ਆ ਸਾਰਾ, ਉੱਥੇ ਕਿਸਾਨ ਕਿਸਾਨ ਲੋਕ ਨੇ, ਦਿਹਾਤੀ ਏਰੀਆ ਪ੍ਰੋਪਰ, ਤੇ ਉਹਨਾਂ 'ਚ ਵਿਚਰਨ ਦਾ ਵੀ ਮੌਕਾ ਮਿਲਦਾ।
ਹੂੰ ਹੂੰ
ਪੈਸੇ ਜਿਹੜੇ ਆ ਨਿਰੰਤਰ ਉਹਨਾਂ ਦੇ ਖਾਤਿਆਂ 'ਚ ਸਿੱਧੇ ਆ ਰਹੇ ਨੇ।
ਅੱਛਾ, ਇਸ ਵਾਰ ਜਿਹੜੀ ਚੋਣਾਂ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨਾਲ ਜੇ ਤੁਹਾਡਾ ਗਠਬੰਧਨ ਹੁੰਦਾ ਤੇ ਤੁਸੀਂ ਸਮਝਦੇ ਹੋ ਕਿ ਤੁਸੀਂ ਜ਼ਿਆਦਾ ਸਟਰੋਂਗ ਹੋ?
ਅਕਾਲੀ ਦਲ ਨਾਲ ਗਠਬੰਧਨ ਹੋਣ ਨਾਲ ਸਟਰੋਂਗ ਤਾਂ ਹੋਵਾਂਗੇ, ਪਰ ਜਿਹੜੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਹੈ, ਉਹਨੇ ਵਿਕਾਸ ਬਹੁਤ ਕੀਤਾ ਸੀਗਾ।
ਹੂੰ ਜੀ।
ਆਪਾਂ ਜੇ ਵੇਖੀਏ ਕਿ ਜਿੰਨਾ
ਤੇ ਉਹ 'ਚ ਕਮੀ ਕੀ ਸੀ ਜਿਹੜਾ ਕਿ ਜਿਹੜੀ ਤੁਹਾਨੂੰ ਅੱਜ ਅਕਾਲੀ ਦਲ ਭੈੜੀ ਲੱਗਣ ਲੱਗ?
ਅਸੀਂ ਤਾਂ ਨਹੀਂ ਭੱਜੇ, ਅਕਾਲੀ ਦਲ ਭੱਜਿਆ, ਅਸੀਂ ਤਾਂ ਨਹੀਂ ਭੱਜੇ, ਅਕਾਲੀ ਦਲ ਛੱਡ ਕੇ ਭੱਜਿਆ।
ਹੂੰ ਬਿਲਕੁਲ
ਤੇ ਫਿਰ ਹੁਣ ਜਿਹੜਾ ਪਾਰਟੀ ਆ ਇੱਕ ਐਕਸਪੈਰੀਮੈਂਟ ਕਰ ਰਹੀ ਆ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਨਰੋਲ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ, ਉਹਦੇ ਉੱਪਰ ਪ੍ਰੋਪਰ ਕੰਮ ਚੱਲ ਰਿਹਾ। ਹਜੇ ਹਾਲ ਫਿਲਹਾਲ ਮੇਰੇ ਹਿਸਾਬ ਦੇ ਨਾਲ ਕੋਈ ਵੀ ਜਿਹੜਾ ਗਠਬੰਧਨ ਆ, ਗਠਬੰਧਨ ਨਾਲ ਪਾਰਟੀ ਦਾ ਕੋਈ ਵੀ ਧਿਆਨ ਨਹੀਂ ਹੈ। ਪਾਰਟੀ ਸਿਰਫ ਆਪਣੇ ਵਰਕਰ ਨੂੰ ਸਟਰੋਂਗ ਕਰਨ 'ਚ ਲੱਗੀ ਹੋਈ ਆ ਔਰ ਸੰਗਠਨ ਦਾ ਕੰਮ ਜਿਹੜਾ ਵਾ ਉਹ ਤੇਜ਼ੀ ਨਾਲ ਕਰ ਰਹੀ ਆ। ਤੇ ਹਰ ਪਿੰਡ, ਹਰ ਬਲਾਕ ਦੇ ਵਿੱਚ, ਹਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੁਸੀਂ ਦੇਖਿਓ, ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਇਹਦੇ ਵਿੱਚ ਦੇਖਿਓ ਤੁਸੀਂ ਜ਼ਿਆਦਾ ਨਹੀਂ ਤੇ ਅਸੀਂ ਪੰਜਾਹ ਤੋਂ ਸੱਠ ਪਰਸੈਂਟ ਜਿਹੜੇ ਆ ਉਹ ਆਪਣੇ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਤਾ ਕੇ।
ਜੀ। ਆਖਰੀ ਸਵਾਲ ਹੈ ਤੁਹਾਨੂੰ, ਕਿਆ ਕਾਰਜਕਰਤਾ ਦੀ ਵੈਲਿਊ ਹੋਏਗੀ? ਕਿਉਂਕਿ ਅਸੀਂ ਸ਼ੁਰੂਆਤ ਹੀ ਕਾਰਜਕਰਤਾ ਤੋਂ ਕੀਤੀ ਸੀ।
ਕਾਰਜਕਰਤਾ ਦੀ ਵੈਲਿਊ ਰਹਿਣੀ ਆ ਭਾਰਤੀ ਜਨਤਾ ਪਾਰਟੀ 'ਚ ਹਮੇਸ਼ਾ ਹੀ ਰਹਿਣੀ ਆ। ਕੁਛ ਸਮਾਂ ਸੀਗਾ, ਮੈਂ ਮੰਨਦਾ ਇਸ ਗੱਲ ਨੂੰ, ਡਿਨਾਈ ਨਹੀਂ ਕਰਦਾ ਕਿ ਕੁਛ ਕਾਲੇ ਬੱਦਲ ਆਏ ਸੀ, ਉਹ ਬੱਦਲ ਲੰਘ ਗਏ ਹਨੇਰੀਆਂ ਨਾਲ, ਤੇ ਹੁਣ ਸਮਾਂ ਸਿਰਫ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਵਾ।
ਹੂੰ ਹੂੰ ਜੀ, ਹੂੰ ਹੂੰ ਹੂੰ
ਵਰਕਰ ਦੇ ਸਨਮਾਨ 'ਚ ਹੀ ਪਾਰਟੀ ਨੇ ਜਿਹੜਾ ਵਾ ਉਹ ਕੰਮ ਕਰਦੀ ਆ। ਵਰਕਰ ਬੇਸਡ ਪਾਰਟੀ ਆ, ਇੱਕੋ ਇੱਕ ਪਾਰਟੀ ਆ।
ਹੂੰ
ਮੈਂ ਨੌਜਵਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੁਨਾ ਵੀ ਦੇਣਾ ਚਾਹੁੰਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੇ ਜਿੰਨੇ ਵੀ ਨੌਜਵਾਨ ਰਾਜਨੀਤੀ ਵਿੱਚ ਆਏ ਆ, ਉਹਨਾਂ ਦਾ ਭਵਿੱਖ ਜਿਹੜਾ ਵਾ ਉਹ ਸਿਰਫ ਮੈਨੂੰ ਜੋ ਮੈਨੂੰ ਲੱਗਦਾ, ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਨੂੰ ਨੇੜੇ ਤੋਂ ਦੇਖਦਾ, ਨੇੜੇ ਤੋਂ ਕੰਮ ਕਰ ਰਿਹਾ।
ਹੂੰ ਹੂੰ
ਜੇ ਮੇਰੇ ਵਰਗੇ ਜਿਹੜਾ ਇੱਕ ਛੋਟੇ ਘਰ ਤੋਂ, ਆਮ ਘਰ ਤੋਂ ਉੱਠਿਆ ਹੋਇਆ ਇਨਸਾਨ ਹੈ, ਉਹਨੂੰ ਭਾਰਤੀ ਜਨਤਾ ਪਾਰਟੀ ਸਕੱਤਰ ਦੀ ਜ਼ਿੰਮੇਵਾਰੀ ਦੇ ਸਕਦੀ ਹੈ ਤੇ ਤੁਹਾਨੂੰ ਕਿਉਂ ਨਹੀਂ ਦੇ ਸਕਦੀ?
ਹੂੰ
ਸਾਰੇ ਨੌਜਵਾਨਾਂ ਨੂੰ ਅਪੀਲ ਹੈ ਕਿ ਐਵੇਂ ਲੀਡਰਾਂ ਮਗਰ ਤੇਲ ਨਾ ਫੂਕਦੇ ਫਿਰੋ, ਭਾਰਤੀ ਜਨਤਾ ਜੋ ਪਾਰਟੀ ਜੁਆਇਨ ਕਰੋ ਤੇ ਤੁਹਾਨੂੰ ਆਉਣ ਵਾਲੇ ਭਵਿੱਖ ਦੇ ਵਿੱਚ ਪਾਰਟੀ ਐਮ ਐਲ ਏ ਵੀ ਬਣਾਏਗੀ।
ਹੂੰ ਹੂੰ
ਕੰਮ ਕਰਨਾ ਪਵੇਗਾ, ਇੱਕੋ ਸ਼ਰਤ ਹੈ ਪਾਰਟੀ ਦੀ, ਕੰਮ ਕਰਨਾ ਪਵੇਗਾ।
ਹੂੰ
ਮੈਂ ਨਿਰੰਤਰ ਤੀਹ ਦਿਨ ਪਾਰਟੀ ਦੇ ਲਈ ਸੇਵਾ ਦੇ ਲਈ ਹਾਜ਼ਰ ਹਾਂ। ਮੇਰੇ ਮਾਂ ਪਿਓ ਦਾ ਮੇਰੇ 'ਤੇ ਬੜਾ ਧੰਨਵਾਦ ਹੈ ਕਿ ਉਹਨਾਂ ਨੇ ਮੈਨੂੰ ਕਦੀ ਕੰਮ ਦੇ ਲਈ ਨਹੀਂ ਆਖਿਆ। ਮੇਰੀ ਫੈਮਿਲੀ ਦੀ ਫੁੱਲ ਸਪੋਰਟ ਹੈ ਮੈਨੂੰ, ਫਾਈਨੈਂਸ਼ੀਅਲੀ ਵੀ ਅਤੇ ਟਾਈਮ ਵੀ ਜਿਹੜਾ ਮੇਰੀ ਫੈਮਿਲੀ ਮੈਨੂੰ ਦਿੰਦੀ ਹੈ ਕਿ ਤੁਸੀਂ ਇਹ ਕੰਮ ਜੇ ਕਰ ਰਹੇ ਹੋ ਤਾਂ ਕਰੋ। ਕਿਉਂਕਿ ਮੈਂ ਆਪਣਾ ਗੋਲ ਮਿੱਥ ਕੇ ਟਿਕਟ ਕਰਵਾਈ ਸੀ ਕਿ ਬਾਹਰੋਂ ਮੈਂ ਤਾਂ ਹੀ ਆਇਆ ਸੀ ਵੀ ਮੇਰਾ ਗੋਲ ਕਲੀਅਰ ਹੈ, ਮੇਰਾ ਗੋਲ ਕਲੀਅਰ ਹੈ, ਇਸ ਕਰਕੇ ਮੈਂ ਤਿੰਨ ਸੌ ਪੈਂਹਠ ਦਿਨ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਦੇ ਲਈ ਕੰਮ ਕਰ ਰਿਹਾ।
ਹੂੰ
ਅਤੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਜਦੋਂ ਵੀ ਸਾਡਾ ਹਲਕਾ ਹੁਣ ਤਾਂ ਰਿਜ਼ਰਵ ਹੈ, ਜਦੋਂ ਖੁੱਲ੍ਹੇਗਾ ਤਾਂ ਇਲੈਕਸ਼ਨ ਲੜਾਂਗੇ, ਠੋਕ ਕੇ ਲੜਾਂਗੇ, ਠੋਕ ਕੇ ਲੜਾਂਗੇ ਪਾਰਟੀ ਕੋ।
ਕਾਰਜਕਰਤਾ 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 ਇਹ ਨਾ ਹੋਵੇ ਤੁਹਾਡੇ ਤੇ ਵੀ ਕੋਈ ਨਵਾਂ ਪੈਰਾਸ਼ੂਟ ਲਾ ਦਿੱਤਾ ਜਾਵੇ।
ਬਿਲਕੁਲ ਮੈਂ ਇੱਦਾਂ ਨਹੀਂ ਹੋਏਗਾ ਜੀ। ਜੇ ਮੈਂ ਕੰਮ ਕਰਦਾ ਰਹੇਗਾ ਤਾਂ ਕੋਈ ਪੈਰਾਸ਼ੂਟ ਮੇਰੇ 'ਤੇ ਭਾਰੀ ਨਹੀਂ ਹੋ ਸਕਦਾ। ਤੁਹਾਨੂੰ ਕੰਮ ਕਰਨਾ ਪਵੇਗਾ। ਦਿਨ ਦੇ ਵਿੱਚ ਤੁਹਾਨੂੰ ਜਾ ਕੇ ਜ਼ਿਆਦਾ ਨਹੀਂ ਤੇ ਪੰਜਾਹ ਲੋਕਾਂ ਨੂੰ ਮਿਲਣਾ ਪਵੇਗਾ ਡੇਲੀ, ਜੇ ਤੁਸੀਂ ਐਮ ਐਲ ਏ ਲੜਨਾ ਹੈ।
ਹੂੰ
ਤੁਸੀਂ ਜੇ ਘਰ ਬੈਠੇ ਕਹੋ ਵੀ ਮੇਰੇ ਕੋਲ ਪਾਰਟੀ ਦਾ, ਮੈਂ ਜੀ ਪਾਰਟੀ ਦਾ ਪ੍ਰਧਾਨ ਬਣ ਗਿਆ ਯੂਥ ਦਾ ਤੇ ਮੈਨੂੰ ਪਾਰਟੀ ਟਿਕਟ ਦੇਗੀ, ਬਿਲਕੁਲ ਨਹੀਂ।
ਹੂੰ
ਪਾਰਟੀ ਸਰਵੇ ਕਰਾਉਂਦੀ ਹੈ, ਸਰਵੇ ਬੇਸਡ ਪਾਰਟੀ ਹੈ। ਜਿਹਦਾ ਸਰਵੇ 'ਚ ਨਾਂ ਉੱਪਰ ਆ ਗਿਆ, ਉਹਨੂੰ ਟਿਕਟ ਮਿਲ ਜਾਣੀ ਹੈ। ਰਾਤ ਸੁੱਤੇ ਪਿਆਂ ਨੂੰ ਲੋਕਾਂ ਨੇ ਵਧਾਈਆਂ ਦੇਣੀਆਂ ਵੀ ਭਾਈ ਤੈਨੂੰ ਟਿਕਟ ਮਿਲ ਗਈ ਆ। ਜੀਵਨ ਗੁਪਤਾ ਜੀ ਨਾਲ ਜਿਵੇਂ ਹੋਇਆ, ਉਹਨਾਂ ਨੂੰ ਕੋਈ ਖਿਆਲ ਹੀ ਨਹੀਂ ਸੀ, ਮੰਗਦੇ ਸੀ। ਟਿਕਟ ਮੰਗਣਾ ਹਰ ਕਿਸੇ ਦਾ ਹੱਕ ਹੈ।
ਬਿਲਕੁਲ।
ਜੀਵਨ ਗੁਪਤਾ ਜੀ ਨੂੰ ਇਹ ਲੱਗਦਾ ਸੀ ਮੈਨੂੰ ਟਿਕਟ ਨਹੀਂ ਮਿਲੂਗੀ, ਪਰ ਪਾਰਟੀ ਨੇ ਵਿਸ਼ਵਾਸ ਕੀਤਾ। ਤੇ ਲੋਕੀ ਵੀ ਦੇਖਿਓ ਤੁਸੀਂ, ਮੈਂ ਜਾ ਕੇ ਆਇਆ, ਦੋ ਦਿਨ ਲਾ ਕੇ ਆਇਆ ਕੰਪੇਨਿੰਗ ਦੇ ਵਿੱਚ, ਕਾਂਗਰਸ ਤੋਂ ਤਾਂ ਲੋਕ ਉਹਨੂੰ ਦਾਣਾ ਚੋਰ ਕਹਿ ਰਹੇ ਆ ਆਸ਼ੂ ਜੀ ਨੂੰ, ਕਿ ਇਹ ਤਾਂ ਪੰਜਾਬ ਦੇ ਦਾਣੇ ਖਾ ਗਿਆ ਤੇ ਇਹਨੇ ਸਾਡਾ ਵਿਕਾਸ ਕੀ ਕਰਨਾ।
ਹੂੰ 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 ਜੀ।
ਤੇ ਦੂਜੇ ਭਾਈ ਸਾਹਿਬ ਜਿਹੜੇ ਨੇ ਉਹ ਅਮੀਰ ਹੀ ਇੰਨੇ ਨੇ ਕਿ ਉਹ ਕਿਸੇ ਦੇ ਨੇੜੇ ਹੀ ਨਹੀਂ ਲੱਗਦੇ। ਅੱਜ ਹੀ ਵੀਡੀਓ ਦੇਖ ਰਿਹਾ ਸੀ ਮੈਂ ਸੋਸ਼ਲ ਮੀਡੀਆ ਤੇ, ਉਹਨਾਂ ਦੇ ਘਰ ਦੇ ਅਗਾੜੀ ਆਮ ਲਸ਼ਕਰ ਹੈ, ਸਿਕਿਉਰਟੀਆਂ, ਆਮ ਬੰਦਾ ਤਾਂ ਪਹੁੰਚ ਹੀ ਨਹੀਂ ਸਕਦਾ ਉੱਥੇ ਤੱਕ। ਤੇ ਸਾਡੇ ਜੀਵਨ ਗੁਪਤਾ ਜੀ ਦੇ ਘਰ ਚੱਲ ਜਾਓ, ਉਹਨਾਂ ਦੀ ਮਾਤਾ ਜੀ ਕੁਰਸੀ ਡਾਹ ਕੇ ਵਿਹੜੇ 'ਚ ਬੈਠੇ ਹੋਣੇ ਨੇ, ਉਹਨਾਂ ਨੇ ਕਹਿਣਾ ਆ ਪੁੱਤ ਚਾਹ ਪੀਓ, ਪਾਣੀ ਪੀਓ, ਬੈਠੋ।
ਹੂੰ
ਮਤਲਬ ਆਮ ਘਰ ਦੇ ਇਨਸਾਨ ਨੂੰ ਜਿਹੜੀ ਜੇ ਟਿਕਟ ਮਿਲਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਬੜਾ ਵੱਡਾ ਬਦਲਾਵ ਹੋਵੇਗਾ। ਤੇ ਬਦਲਾਵ ਦੇ ਨਾਲ, ਕਿਉਂਕਿ ਆਮ ਘਰ ਦੇ ਨਿਆਣਿਆਂ ਨੂੰ ਜਦੋਂ ਟਿਕਟਾਂ ਮਿਲਦੀਆਂ ਨੇ, ਚੋਣ ਲੜਦੇ ਨੇ, ਉਹ ਹਰ ਸਮੱਸਿਆ ਤੋਂ ਜਾਣੂ ਹੁੰਦੇ ਨੇ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇੱਕ ਰਿਪੋਰਟ ਕਾਰਡ ਤਿਆਰ ਕਰਦੀ ਹੈ, ਚਾਹੇ ਉਹ ਸਾਡਾ ਐਮ ਐਲ ਏ ਹੈ, ਚਾਹੇ ਉਹ ਐਮ ਪੀ ਹੈ।
ਹੂੰ ਜੀ।
ਇੱਕ ਵਾਰ ਤਾਂ ਉਹਨੂੰ ਟਿਕਟ ਦੇ ਦਿੱਤੀ ਤੇ ਜੇ ਉਹਦੇ ਰਿਪੋਰਟ ਕਾਰਡ 'ਚ ਸੌ ਤੋਂ ਨੜਿਨਵੇਂ ਪਰਸੈਂਟ ਨੰਬਰ ਹੈਗੇ ਨੇ ਤੇ ਉਹਨੂੰ ਦੂਸਰੀ ਵਾਰ ਟਿਕਟ ਮਿਲਣੀ ਹੈ, ਤੇ ਜੇ ਪਝੱਤਰ ਵੀ ਰਹਿ ਗਏ ਤੇ ਪਾਰਟੀ ਨੇ ਕਹਿਣਾ ਸਾਈਡ ਕਰੋ, ਨਵੇਂ ਬੰਦੇ ਨੂੰ ਲਿਆਈਏ।
ਜੀ ਜੀ। ਤਾਂ ਬਿਲਕੁਲ ਉਮੀਦ ਕਰਦੇ ਹਾਂ ਕਿ ਨਵੇਂ ਬੰਦੇ, ਜਿਸ ਤਰੀਕੇ ਨਾਲ ਅਸੀਂ ਕਾਰਜਕਰਤਾ ਦੀ ਗੱਲ ਕੀਤੀ ਤੇ ਅੱਜ ਇਸ ਖਾਸ ਪੋਡਕਾਸਟ ਰਾਹੀਂ ਇੱਕ ਕਾਰਜਕਰਤਾ ਦੇ ਮਨ ਦੀ ਭਾਵਨਾ ਜਾਗਣ ਦੀ ਕੋਸ਼ਿਸ਼ ਕੀਤੀ ਹੈ ਤੇ ਕਾਰਜਕਰਤਾ ਕੀ ਸੋਚਦਾ, ਕਿੰਨਾ ਐਸਪੀਰੈਂਟ ਹੁੰਦਾ ਹੈ ਟਿਕਟ ਵਾਸਤੇ, ਤੇ ਉਹਦੇ ਤੇ ਚਰਚਾ ਕੀਤੀ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗਾ ਔਰ ਇਸ ਤਰ੍ਹਾਂ ਦੇ ਮੰਚ ਦੇ ਉੱਤੇ ਅਸੀਂ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਲੈ ਕੇ ਆਵਾਂਗੇ ਜਿਹੜੇ ਕਿ ਆਪਣੀ ਸੋਚ ਰੱਖ ਸਕਣ ਤੇ ਅਸੀਂ ਉਹਨਾਂ ਦੀ ਸੋਚ ਨੂੰ ਤੁਹਾਡੇ ਤੱਕ ਲੈਣ ਦਾ ਇੱਕ ਜਰੀਆ ਬਣ ਸਕੀਏ।